ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਦੂਸਰਾ ਪੱਖ ਪ੍ਰੋਗਰਾਮ ਵਿੱਚ ਤੇ ਤੁਸੀਂ ਦੇਖ ਰਹੇ ਹੋ PBC। ਸੋ ਅੱਜ ਦਾ ਵਿਸ਼ਾ ਆਪਣਾ ਹੈ ਭਾਰਤ ਵਿੱਚ ਬਾਬਿਆਂ ਦੀ ਭਰਮਾਰ, ਤੇ ਆਪਾਂ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ ਜਿਸ ਤਰ੍ਹਾਂ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਆਏ ਦਿਨ ਨਵੇਂ ਤੋਂ ਨਵੇਂ ਬਾਬੇ ਜਿਹੜੇ ਕਿ ਖੁੰਬਾਂ ਵਾਂਗ ਉੱਗ ਰਹੇ ਹਨ ਤੇ ਉਹਨਾਂ ਦੇ ਜਿਹੜੇ ਕਾਰਨਾਮੇ ਸਾਡੇ ਕੋਲ ਦੇਰ ਸਵੇਰ ਸਾਡੇ ਕੋਲ socialmedia ਤੇ ਆਉਂਦੇ ਰਹਿੰਦੇ ਹਨ, ਤੇ ਪਹਿਲਾਂ ਅਸੀਂ ਉਹਨਾਂ ਨੂੰ ਪੂਜਣ ਲੱਗੇ ਨਹੀਂ ਥੱਕਦੇ ਤੇ ਬਾਅਦ ਵਿੱਚ ਅਸੀਂ ਭੰਡਣ ਲੱਗੇ ਵੀ ਨਹੀਂ ਥੱਕਦੇ, ਕਿਉਂਕਿ ਅਸੀਂ ਅੱਖਾਂ ਮੀਟ ਕੇ ਕਿਸੇ ਨੂੰ ਵੀ ਰੱਬ ਮੰਨ ਬੈਠਦੇ ਹਾਂ। ਜਾਣੇ ਅਣਜਾਣੇ ਅਸੀਂ ਰੱਬ ਦੀ ਤੁਲਨਾ ਬਹੁਤ ਥੱਲੇ ਜਿਹੜੇ ਮਾਨਸਿਕ ਤੌਰ ਤੇ ਵੀ ਜਿਹੜੇ ਤੰਦਰੁਸਤ ਨਹੀਂ ਲੋਕ, ਉਹਨਾਂ ਦੇ ਨਾਲ ਰੱਬ ਦੀ ਤੁਲਨਾ ਕਰਨ ਲੱਗ ਜਾਂਦੇ ਹਾਂ। ਸੋ ਅੱਜ ਵਾਲੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵਿਚਾਰਾਂ ਦੀ ਸਾਂਝ ਪਾਵਾਂਗੇ ਭਾਈ ਮਨਜੀਤ ਸਿੰਘ ਹੋਣਾ ਨਾਲ ਤੇ ਕਰਦੇ ਹਾਂ ਉਹਨਾਂ ਦਾ ਸਵਾਗਤ ਤੇ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ ਜੀ।
ਭਾਈ ਸਾਹਿਬ। ਸੋ ਭਾਈ ਸਾਹਿਬ, ਜਿਸ ਤਰ੍ਹਾਂ ਅੱਜ ਦਾ ਪ੍ਰੋਗਰਾਮ ਦਾ ਟਾਈਟਲ ਤੁਸੀਂ ਸੁਣ ਹੀ ਲਿਆ ਹੋਵੇਗਾ ਕਿ ਭਾਰਤ ਵਿੱਚ ਬਾਬਿਆਂ ਦੀ ਭਰਮਾਰ।
ਜੀ ਬਿਲਕੁਲ।
ਸੋ ਆਪਾਂ ਗੱਲ ਕਰਨੀ ਆ ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਚਾਹੇ ਉਹ ਇਹ ਨਹੀਂ ਵੀ ਕਿਸੇ ਇੱਕ ਧਰਮ ਦੇ ਨਾਲ ਨਹੀਂ, ਉਹ ਜਿਹੜਾ ਬਾਬਾ ਜਿਹੜੇ ਲੋਕ ਇਹ ਸ਼ੈਤਾਨੀ ਕਿਸਮ ਦੇ ਲੋਕ ਹੁੰਦੇ ਆ, ਜਿਹੜੇ ਮਾੜੇ, ਉਹ ਕੋਈ ਧਰਮ ਦੇ ਲੋਕ ਨਹੀਂ ਹੁੰਦੇ, ਉਹ ਆਪਣੇ ਆਪ ਨੂੰ ਉਸ ਧਰਮ ਦੇ ਨਾਲ ਜੋੜ ਕੇ ਪੇਸ਼ ਕਰਦੇ ਆ ਤਾਂ ਜੋ ਉਸ ਧਰਮ ਦੇ ਲੋਕ ਉਹਨੂੰ ਐਕਸੈਪਟ ਕਰ ਲੈਣ।
ਜੀ ਬਿਲਕੁਲ। ਬਿਲਕੁਲ। ਹਾਂਜੀ।
ਤੇ ਅਸੀਂ ਲੋਕ ਵੀ ਕਈ ਵਾਰੀ ਇਸ ਤਰ੍ਹਾਂ ਕਰੀਦਾ ਭਈ ਇਹ ਸ਼ਾਇਦ ਸਾਡੇ ਧਰਮ ਨੂੰ ਪ੍ਰਮੋਟ ਕਰ ਰਿਹਾ ਤੇ ਅਸੀਂ ਉਹਨੂੰ ਮਾਨਤਾ ਦੇ ਦਈਦੀ ਆ, ਤੇ ਬਾਅਦ ਵਿੱਚ ਉਸ ਮਾਨਤਾ ਤੋਂ ਬਾਅਦ ਜਦੋਂ ਉਸਦੇ ਕਾਰਨਾਮੇ, ਕਿਉਂਕਿ ਅੰਦਰ ਤਾਂ ਸ਼ੈਤਾਨ ਹੀ ਛੁਪਿਆ ਆ ਨਾ, ਉਹ ਜਦੋਂ ਕਾਰਨਾਮੇ ਸਾਹਮਣੇ ਆਉਂਦੇ ਆ ਤੇ ਸਾਨੂੰ ਖੁਦ ਨੂੰ ਵੀ ਉਹ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ ਬਿਲਕੁਲ।
ਤੇ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਜੀ, ਇਹ ਇੱਕ ਅੱਜ ਬਹੁਤ ਚਿੰਤਾ ਦਾ ਵਿਸ਼ਾ ਆ ਜਿਹੜਾ ਸਾਡਾ ਸਾਰੀ ਦੁਨੀਆ ਦੇ ਵਿੱਚ ਹੀ, ਮਤਲਬ ਜਿਹੜੇ ਬਾਬੇ ਆ ਜਿਹੜੇ ਖਾਸ ਕਰਕੇ ਸਾਡੇ ਭਾਰਤ ਦੇਸ਼ ਦੇ ਵਿੱਚ, ਉਹ ਲੋਕਾਂ ਦਾ ਇਦਾਂ ਸ਼ੋਸ਼ਣ ਕਰਦੇ ਆ, ਕਿਉਂਕਿ ਜਿਹੜਾ ਅਸੀਂ ਨਾ ਸਾਡੀ ਜਿਹੜੀ ਬਦਕਿਸਮਤੀ ਜਿੱਥੋਂ ਸਾਡੀ ਸ਼ੁਰੂ ਹੋਈ ਆ, ਉਹ ਇਹ ਆ ਕਿ ਅਸੀਂ ਧਰਮ ਦਾ ਜਿਹੜਾ ਬਾਣਾ ਆ ਉਹਨੂੰ ਅਸੀਂ ਧਾਰਮਿਕ ਲੋਕ, ਉਹਨੂੰ ਅਸੀਂ ਧਰਮ ਸਮਝ ਲਿਆ, ਜਿਹੜਾ ਬਾਣਾ ਲੋਕਾਂ ਨੇ ਪਾਇਆ ਹੋਇਆ।
ਜੀ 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 ਜੀ
ਸਾਨੂੰ ਜਾਲ, ਜਿੱਦਾਂ ਇੱਕ ਸ਼ਿਕਾਰੀ ਬੈਠਾ ਹੁੰਦਾ ਨਾ ਵੀ ਮੱਛੀ ਦਾ, ਜਿੱਦਾਂ ਉਹ ਕੁੰਡੀ ਪਾਉਂਦਾ ਤੇ ਮੂਹਰੇ ਉਹਦੇ ਆਟਾ ਲਾ ਦਿੰਦਾ ਜਾਂ ਹੋਰ ਕੋਈ ਖਾਣ ਵਾਲੀ ਚੀਜ਼ ਜਦੋਂ ਸਿੱਟਦਾ ਸਮੁੰਦਰ ਦੇ ਵਿੱਚ, ਤੇ ਮੱਛੀ ਨੂੰ ਇਹ ਹੋ ਜਾਂਦਾ ਕਿ ਮੈਨੂੰ ਕਿਸੇ ਨੇ ਚੋਗਾ ਪਾਇਆ, ਮਤਲਬ ਉਹ ਚੋਗੇ ਦੇ ਭੁਲੇਖੇ ਉਹ ਫਸ ਜਾਂਦੀ ਕੁੰਡੀ ਦੇ ਵਿੱਚ, ਜਾਲ ਦੇ ਵਿੱਚ।
ਹੂੰ ਜੀ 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 ਜੀ। ਅਸੀਂ ਜਿਹੜੇ ਆਮ ਜਾਣੇ ਲੋਕ ਆ, ਉਹ ਅਸੀਂ ਉਸ ਦੇ ਗਿਆਨ ਨੂੰ ਨਹੀਂ ਜਾਣਨ ਦੀ ਕੋਸ਼ਿਸ਼ ਕਰਦੇ, ਅਸੀਂ ਉਸ ਦੇ ਬਾਣੇ ਤੋਂ ਪ੍ਰਭਾਵਿਤ ਹੋ ਕੇ ਉਹਦੇ ਮਗਰ ਲੱਗ ਜਾਂਦੇ ਆ।
ਹਾਂਜੀ ਬਿਲਕੁਲ। ਹਾਂਜੀ ਬਿਲਕੁਲ।
ਕਿਉਂਕਿ ਅਗਰ ਜੇ ਹੋ ਸਕਦਾ ਵੀ ਇੱਕ ਕਮੀਜ਼ ਪੈਂਟ ਵਾਲਾ ਬੰਦਾ, ਉਹ ਅੰਦਰੋਂ ਪੂਰਾ ਇਮਾਨਦਾਰ ਹੋਵੇ ਤੇ ਉਸ ਨੂੰ ਗਿਆਨ ਹੋਵੇ, ਉਹ ਗੁਰਬਾਣੀ ਪੜ੍ਹਨ ਵਾਲਾ ਵੀ ਹੋਵੇ, ਪਰ ਅਸੀਂ ਉਹਨੂੰ ਇਹੋ ਜਿਹੀ ਮਾਨਤਾ ਨਹੀਂ ਦਿੰਦੇ ਜਿਹੜਾ ਕਿ ਬਾਣੇ ਦੇ ਵਿੱਚ ਕਿਸੇ 'ਚ ਵੀ, ਚਾਹੇ ਉਹ ਇਕੱਲਾ ਆਪਾਂ ਇੱਕ ਧਰਮ ਦੀ ਨਹੀਂ ਗੱਲ ਕਰਦੇ, ਤੇ ਹਾਂ ਉਹ ਚਾਹੇ ਕੋਈ ਭਗਵੇਂ ਪਾਏ ਹੋਣ ਜਾਂ ਜਿਹੜਾ ਉਸ ਨੂੰ ਅਸੀਂ ਜ਼ਿਆਦਾ, ਕਿਉਂਕਿ ਉਹ ਸਾਡਾ ਧਿਆਨ ਜ਼ਿਆਦਾ ਖਿੱਚਦੇ ਆ ਜੀ।
ਹਾਂਜੀ ਹਾਂਜੀ। ਨਹੀਂ ਨਹੀਂ, ਆਪਾਂ ਟੋਟਲ ਸਾਰੇ ਧਰਮਾਂ ਦੀ ਗੱਲ ਕਰਦੇ ਹਾਂ। ਹਾਂਜੀ, ਬਿਲਕੁਲ। ਜਿੱਦਾਂ ਹੁਣ ਤੁਸੀਂ ਲਾ ਲਓ ਬਈ ਹਿੰਦੂ ਧਰਮ ਦੇ ਵਿੱਚ ਲਾ ਲਓ ਵੀ ਧੋਤੀ ਆ ਤੇ ਟਿੱਕਾ ਜਿੱਦਾਂ ਲਾਇਆ ਉੱਤੇ, ਜਿੱਦਾਂ ਉਹ ਜਿਹੜਾ ਉਸ ਬਾਣੇ ਦੇ ਵਿੱਚ ਜਿਹੜਾ ਅਸੀਂ ਟੋਟਲ ਧਰਮ ਦੀ ਬਾਣੇ ਦੀ ਗੱਲ ਕਰਦਾ ਮੈਂ, ਧਾਰਮਿਕ ਲਿਬਾਸ ਦੀ ਗੱਲ ਕਰਦਾ ਮੈਂ, ਉਹ ਕਿਸੇ ਵੀ ਕਮਿਊਨਿਟੀ ਦੇ ਨਾਲ ਨਹੀਂ।
ਜੀ ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਹਾਂਜੀ, ਉਹ ਲਿਬਾਸ ਪਹਿਨ ਲੈਂਦੇ ਆ।
ਜਿਹੜਾ ਲਿਬਾਸ ਅਸੀਂ ਮਤਲਬ ਕੋਈ ਵੀ ਬੰਦਾ ਵਰਤਦਾ, ਯੂਜ਼ ਕਰਦਾ ਲੋਕਾਂ ਨੂੰ ਸ਼ਿਕੰਜੇ ਵਿੱਚ ਕਰਨ ਵਾਸਤੇ, ਉਹ ਅਸੀਂ ਸਾਡੇ ਜਿੰਨੇ ਵੀ ਧਾਰਮਿਕ ਗ੍ਰੰਥ ਆ ਨਾ ਜੀ, ਉਹਨਾਂ ਨੇ ਸਾਡੇ ਕਿਰਦਾਰ ਬਣਾਏ ਸੀ, ਉਹਨਾਂ ਨੇ ਕਿਰਦਾਰ ਘੜੇ ਸੀ।
ਹਾਂਜੀ ਜੀ ਜੀ
ਗੁਰੂ ਪਾਤਸ਼ਾਹ ਨੇ ਵੀ ਸਾਡੇ ਸਿੱਖ ਧਰਮ ਦੀ ਲਾ ਲਓ, ਉਹਨਾਂ ਨੇ ਕਿਰਦਾਰ ਬਣਾਏ ਸੀ, ਨਾ ਕਿ ਉਹਨਾਂ ਨੇ ਕਿਸੇ ਬਾਣੇ ਇੱਕ ਖਾਸ ਕੋਈ ਚੀਜ਼ ਦਿੱਤਾ ਸੀ, ਕੋਈ ਖਾਸ ਤਰ੍ਹਾਂ ਦਾ ਕੋਈ ਕੱਪੜਾ ਦਿੱਤਾ ਸੀ ਵੀ ਤੁਸੀਂ ਇਦਾਂ ਦਾ ਪਹਿਨ ਕੇ ਕਿ ਮਤਲਬ ਕੰਮ ਕਰੋ।
ਜੀ ਹਾਂਜੀ ਜੀ
ਕਿਉਂਕਿ ਉਹ ਲੋਕਾਂ ਨੂੰ ਧਾਰਮਿਕ ਜਦੋਂ ਤੁਸੀਂ ਲਿਬਾਸ ਦੇ ਵਿੱਚ ਲੋਕਾਂ ਨੂੰ ਜਦੋਂ ਤੁਸੀਂ ਲੁੱਟਦੇ ਆ ਤੇ ਲੋਕੀ ਲੁੱਟ ਦਾ ਸ਼ਿਕਾਰ ਜਿਹੜਾ ਛੇਤੀ ਹੋ ਜਾਂਦੇ ਆ।
ਜੀ
ਜਿੱਦਾਂ ਮੱਛੀ ਕੁੰਡੀ ਦੇ ਵਿੱਚ ਫਸ ਜਾਂਦੀ ਆ ਉਹ ਦੇਖ ਕੇ ਚੀਜ਼ ਮੂਹਰੇ ਲੱਗੀ ਹੋਈ ਨੂੰ, ਇਦਾਂ ਹੀ ਸਾਡੇ ਲੋਕ ਜਿਹੜੇ ਆ ਧਾਰਮਿਕ ਲਿਬਾਸ ਦੇ ਵਿੱਚ ਜਦੋਂ ਬੰਦਾ ਕੋਈ ਗੱਲ ਕਰਦਾ, ਉਸ ਲਿਬਾਸ ਨੂੰ ਮਤਲਬ ਲਿਬਾਸ ਤਾਂ ਇਸ ਕਰਕੇ ਸੀ ਵੀ ਬੰਦਾ ਧਾਰਮਿਕ ਆ, ਵੀ ਵਧੀਆ ਵਿਚਾਰਾਂ ਵਾਲਾ ਹੋਊਗਾ, ਵਧੀਆ ਹੋਊਗਾ।
ਜੀ ਜੀ ਹਾਂਜੀ ਹਾਂਜੀ
ਪਰ ਅੱਜ ਲੋਕਾਂ ਦਾ ਸਰੀਰਕ ਸ਼ੋਸ਼ਣ, ਲੋਕਾਂ ਦਾ ਆਰਥਿਕ ਸ਼ੋਸ਼ਣ ਜਿਹੜਾ ਹੋ ਰਿਹਾ, ਉਹ ਪੰਜਾਬ ਦੇ ਵਿੱਚ ਲਾ ਲਓ ਜਾਂ ਇੰਡੀਆ ਦੇ ਵਿੱਚ ਲਾ ਲਓ, ਬਹੁਤ ਵੱਡੇ ਵੱਡੇ ਬਾਬਿਆਂ ਦੇ ਏਡੇ ਏਡੇ ਵੱਡੇ ਮੈਂ ਕਹਿੰਦਾ ਕਾਰੋਬਾਰ ਖੁੱਲ੍ਹ ਗਏ ਉਹਨਾਂ ਦੇ, ਤੇ ਅਸੀਂ ਸਾਡੀ ਇਮੇਜਨ ਤੋਂ ਵੀ ਪਰੇ ਦੀਆਂ ਗੱਲਾਂ।
ਜੀ ਜੀ ਜੀ
ਤੇ ਅੱਜ ਇੱਕ ਕਿਰਤੀ ਜਿਹੜਾ ਆ ਬੰਦਾ ਇਨਸਾਨ ਆ, ਉਹ ਬਾਹਰਲੇ ਦੇਸ਼ਾਂ 'ਚ ਦੇਖ ਲਓ ਅਸੀਂ ਆ ਜਾਂਦੇ ਆ, ਇੱਥੇ ਆ ਕੇ ਕਿੱਦਾਂ ਧੱਕੇ ਖਾਂਦੇ ਆ, ਕਿੱਦਾਂ ਮਤਲਬ ਉਹ ਆਪਣੀ ਸਟਰਗਲ ਕਰਕੇ ਆਪਣੀ ਜ਼ਿੰਦਗੀ ਨੂੰ ਵੱਡੇ ਪੱਧਰ ਦੇ ਉੱਤੇ ਲੈ ਕੇ ਜਾਂਦੇ ਆ।
ਜੀ ਜੀ
ਤੇ ਅੱਜ ਜਿਹੜਾ ਉੱਥੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜਾ ਬਾਬਾ ਬੈਠਾ ਜਾਂ ਕੁੱਲ ਦੁਨੀਆ ਦੀ ਲਾ ਲਓ, ਜਿੱਥੇ ਧਾਰਮਿਕ ਲਿਬਾਸ ਦੇ ਵਿੱਚ ਲੋਕਾਂ ਦੀ ਲੁੱਟ ਖਸੁੱਟ ਜਿਹੜੇ ਕਰਦੇ ਆ, ਉਹ ਅੱਜ ਸਭ ਤੋਂ ਭੈੜੇ ਔਰ ਨਿੰਦਣਯੋਗ ਬੰਦੇ ਉਹ ਆ ਜਿਹੜੇ ਧਾਰਮਿਕ ਲਿਬਾਸ ਪਾ ਕੇ ਲੋਕਾਂ ਨੂੰ ਲੁੱਟਦੇ ਆ।
ਜੀ ਜੀ ਹਾਂਜੀ। ਚਲੋ ਇਹ ਤਾਂ ਹੋ ਗਈ। ਇੱਕ ਹੋਰ ਵੀ ਤੁਸੀਂ ਸ਼ਾਇਦ ਇਸ ਚੀਜ਼ ਦਾ ਨੋਟਿਸ ਕੀਤਾ ਹੋਊ ਵੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਦੋਂ ਸਾਨੂੰ ਪਤਾ ਲੱਗ ਜਾਂਦਾ, ਉਹ ਵੀ ਮੈਂ ਕਿਸੇ ਇੱਕ ਬੰਦੇ ਤੇ ਜਿੱਦਾਂ ਇਸ਼ਾਰਾ ਨਹੀਂ ਕਰੂੰਗਾ, ਇਹ ਜੇ ਆਪਾਂ ਨਾਂ ਲੈਣਾ ਹੋਵੇ ਤਾਂ ਆਪਾਂ ਜਿਹੜਾ ਬਾਬਾ ਰਾਮਦੇਵ, ਜਿਹੜਾ ਜੋਗੇ ਵਾਲਾ ਬਾਬਾ ਕਹਿ ਲੈ ਲਈਏ, ਉਹਦਾ ਨਾਂ ਲੈ ਲਈਏ।
ਹਾਂਜੀ ਹਾਂਜੀ
ਉਸ ਬੰਦੇ ਦੇ ਉੱਪਰ ਉਸ ਨੂੰ ਸੁਪਰੀਮ ਕੋਰਟ ਵੱਲੋਂ ਆ ਪਿਛਲੇ ਸਮੇਂ ਦੇ ਵਿੱਚ ਬਹੁਤ ਵਾਰੀ ਝਾੜਾਂ ਪਈਆਂ, ਕਿਉਂਕਿ ਉਹਨੇ ਐਲੋਪੈਥੀ ਜਿਹੜੀ ਆ ਉਹਨੂੰ ਭੰਡਿਆ ਸੀ ਤੇ ਆਪਣੀਆਂ ਦਵਾਈਆਂ ਨੂੰ ਉਹਨੇ ਵਧੀਆ ਦੱਸਿਆ ਸੀਗਾ।
ਹਾਂਜੀ, ਪ੍ਰਮੋਟ ਕੀਤਾ ਹੈ।
ਤੇ ਉਹਨੇ ਉਸ ਤੋਂ ਇਲਾਵਾ ਜਦੋਂ ਕਰੋਨਾ ਕਾਲ ਸੀ ਉਦੋਂ ਵੀ ਉਹਨੇ ਕਈ ਤਰ੍ਹਾਂ ਦੇ ਢੋਂਗ ਰਚੇ ਵੀ ਮੈਂ ਕਰੋਨੇ ਦੀ ਦਵਾਈ ਤਿਆਰ ਕਰ ਦਿੱਤੀ ਆ, ਤੇ ਇੱਥੋਂ ਤੱਕ ਉੱਥੇ ਦੇ ਹੈਲਥ ਮਿਨਿਸਟਰ ਵੀ ਉਸ ਸਮੇਂ ਨਾਲ ਆ ਜਦੋਂ ਉਹ ਦਵਾਈ ਨੂੰ ਉਹ ਉੱਥੇ ਪਬਲਿਕ ਕਰ ਰਹੇ ਆ ਲੋਕਾਂ ਦੇ ਨੂੰ ਭੇਟ, ਹੈ ਨਾ।
ਹਾਂਜੀ ਹਾਂਜੀ
ਤੇ ਉਸ ਤੋਂ ਬਾਅਦ ਉਹ ਜਦੋਂ ਦਵਾਈ ਦੇਖੀ ਤਾਂ ਉਹਦੇ ਵਿੱਚ ਉਹ ਕੁਛ ਵੀ ਨਹੀਂ ਸੀ ਤੇ ਉਹ ਸਾਫ਼ ਮੁੱਕਰ ਗਿਆ।
ਹਾਂਜੀ।
ਉਸ ਤੋਂ ਬਾਅਦ ਉਹਨੇ ਸਮੇਂ ਜਿਹੜੇ ਆਮ ਡਾਕਟਰ ਆ ਜਿਹੜੇ ਉਹਨਾਂ ਤੇ ਉਹਨੇ ਟਿੱਪਣੀਆਂ ਕਰਦਾ ਰਿਹਾ ਤੇ ਉਹਨਾਂ ਨੇ ਉਹਦੇ ਅਗੇਂਸਟ ਜਦੋਂ ਕੋਰਟ ਵਿੱਚ ਗਏ ਤੇ ਜਦੋਂ ਉਹਨੇ ਕੋਰਟ ਨੇ ਉਹਨੂੰ ਪੇਸ਼ ਹੋਣ ਲਈ ਕਿਹਾ ਤੇ ਉਹਦੇ ਕੋਲੋਂ ਕੁਛ ਵੀ ਨਹੀਂ ਨਿਕਲਿਆ।
ਹਾਂਜੀ।
ਉਹਨੇ ਆਪਣੀ ਗਲਤੀ ਸਵੀਕਾਰੀ ਤੇ ਲਿਖਤੀ ਉਹਨਾਂ ਨੂੰ ਮਾਫੀ ਮੰਗ ਭੇਜ ਦਿੱਤਾ ਮਾਫੀਨਾਮਾ, ਪਰ ਸੁਪਰੀਮ ਕੋਰਟ ਨੇ ਉਹਨੂੰ ਕਿਹਾ ਵੀ ਇਕੱਲਾ ਮਾਫੀ ਨਾਲ ਨਹੀਂ ਸਰਨਾ, ਤੈਨੂੰ ਹਾਜ਼ਰ ਹੋਣਾ ਪੈਣਾ।
ਹਾਂਜੀ ਹਾਂਜੀ।
ਉਹ ਹਾਜ਼ਰ ਹੋਇਆ ਤੇ ਆਪਣੀ ਗਲਤੀ ਮੰਨ ਕੇ ਤੇ ਅੱਗੋਂ ਤੋਂ ਵੀ ਉਹਨੇ ਉੱਥੇ ਲਿਖਤੀ ਤੌਰ ਤੇ ਦਿੱਤਾ ਵੀ ਮੈਂ ਇਹੋ ਜਿਹੀ ਗਲਤੀ ਨਹੀਂ ਕਰਾਂਗਾ।
ਨਹੀਂ ਕਰੂੰਗਾ। ਹਾਂਜੀ
ਤੇ ਉਸ ਤੋਂ ਇਲਾਵਾ ਫੇਰ ਵੀ ਸੁਪਰੀਮ ਕੋਰਟ ਨੇ ਉਹਨੂੰ ਬਖਸ਼ਿਆ ਨਹੀਂ, ਕਿਉਂਕਿ ਉਸਨੇ ਬਹੁਤ ਵੱਡਾ ਗੁਨਾਹ, ਜਿਹੜੇ ਲੋਕਾਂ ਨੇ ਪੜ੍ਹਾਈਆਂ ਕੀਤੀਆਂ 10-10 ਸਾਲ ਦਿਨ ਰਾਤ ਸਟੱਡੀਆਂ ਕੀਤੀਆਂ, ਉਸ ਤੋਂ ਉੱਪਰ ਅਸੀਂ ਜੇ ਦੇਖੀਏ ਕਿੰਨੇ ਰਿਸਰਚ ਕੇਂਦਰ ਜਿਹੜੇ ਦਿਨ ਰਾਤ ਕਿਸੇ ਵੀ ਵਾਇਰਸ ਤੇ ਜਾਂ ਕਿਸੇ ਹੋਰ ਬਿਮਾਰੀਆਂ ਤੇ ਉਹ ਰਿਸਰਚਾਂ ਹੋ ਰਹੀਆਂ ਤੇ ਉੱਥੇ ਦਿਨ ਰਾਤਾਂ ਦੀਆਂ ਉਹਨਾਂ ਲੋਕਾਂ ਦੀਆਂ ਮਿਹਨਤਾਂ ਆ, ਤੇ ਇੱਕ ਇਹ ਬਾਬਾ ਉੱਠਦਾ ਜਿਹਦੇ ਕੋਲ ਜਿਹਨੂੰ ਕੱਪੜਾ ਲੱਤਾ ਪਾਉਣ ਦਾ ਵੀ ਚੱਜ ਹੈ ਨਹੀਂ, ਸ਼ਾਇਦ ਉਹ ਕੱਪੜਾ ਲੱਤਾ ਪਾਉਣ ਦਾ ਮਕਸਦ ਹੀ ਹੈ ਕਿ ਲੋਕੀ ਛੇਤੀ ਭਰਮਾਏ ਜਾ ਸਕਣ।
ਹਾਂਜੀ ਹਾਂਜੀ।
ਉਹ ਬਾਬੇ ਜਿਹੜੇ ਕਿ ਉੱਥੇ ਸ਼ਰੇਆਮ ਉਹਨਾਂ ਮਿਹਨਤੀ ਲੋਕਾਂ ਨੂੰ ਉਹ ਨਿੰਦਦੇ ਆ ਤੇ ਲੋਕ ਉਹਨਾਂ ਦੇ ਮਗਰ ਲੱਗ ਜਾਂਦੇ ਆ।
ਹਾਂਜੀ।
ਤੇ ਜਿਹੜਾ ਸਵਾਲ ਮੇਰਾ ਸੀ ਇਹ ਸੀ ਭਈ ਜਿਸ ਦਿਨ ਉਹ ਪਤਾ ਵੀ ਲੱਗ ਗਿਆ ਪਰ ਲੋਕਾਂ ਦਾ ਫੇਰ ਵੀ ਜੁੜੇ ਰਹਿਣਾ, ਕਿਉਂਕਿ ਕੁਝ ਲੋਕ ਜਿਹੜੇ ਸਮਝਦਾਰ ਆ ਜਾਂ ਜਿਹੜੇ ਦੋ ਚਿੱਤੀ ਸੀ ਉਹ ਤਾਂ ਪਿੱਛੇ ਹਟ ਗਏ, ਦੂਸਰੇ ਫੇਰ ਜੁੜੇ ਰਹਿੰਦੇ ਆ।
ਹਾਂਜੀ। ਯਕੀਨ ਉਹਨਾਂ 'ਚ ਰਹਿਣਾ। ਹਾਂਜੀ
ਤੇ ਇਸੇ ਤਰ੍ਹਾਂ ਕਈ ਵਾਰੀ ਹੋਰ ਧਰਮਾਂ ਵਿੱਚ ਇਹ ਆਪਾਂ ਦੂਸਰਿਆਂ ਦੀਆਂ ਗੱਲਾਂ ਕਰਦੇ ਕਰਦੇ ਆਪਣੇ ਵੱਲ ਵੀ ਜੇ ਝਾਤ ਮਾਰੀਏ, ਸਾਡੇ ਬਾਬਿਆਂ ਨੇ ਵੀ ਕਈ ਰੰਗ ਦਿਖਾਏ ਵਿੱਚ, ਜਿਨ੍ਹਾਂ ਤੇ ਇਲਜ਼ਾਮ ਲੱਗੇ, ਜਿਨ੍ਹਾਂ ਨੂੰ ਜਦੋਂ ਕੋਈ ਉਹਨਾਂ ਤੇ ਮਸਲਾ ਉੱਠਦਾ ਆ ਉਹਦੇ ਉੱਤੇ ਜਿਹੜਾ ਦੂਸਰਾ ਇੱਕ ਧੜਾ ਤਾਂ ਉਸ ਮਸਲੇ ਨੂੰ ਉਜਾਗਰ ਕਰਦਾ ਤੇ ਦੂਸਰਾ ਧੜਾ ਜਿਹੜੇ ਉਸ ਬਾਬੇ ਦੇ ਸਮਰਥਕ ਹੁੰਦੇ ਆ ਉਹ ਉਸ ਤੇ ਹਮੇਸ਼ਾ ਮਿੱਟੀ ਪਾਉਣ ਦੀ ਕੋਸ਼ਿਸ਼ ਕਰਦੇ ਆ।
ਹਾਂਜੀ। ਬਿਲਕੁਲ। ਹਾਂਜੀ।
ਜੇ ਨਾ ਨਾ ਵੀ ਲਈਏ ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਪਿਛਲੇ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਕੀ ਕੀ ਹੋਇਆ।
ਹਾਂਜੀ
ਇੱਥੇ ਇੰਗਲੈਂਡ ਦੇ ਵਿੱਚ ਵੀ ਆ ਪਿਛਲੇ ਦਿਨਾਂ ਦੇ ਵਿੱਚ ਵੀ ਵੀਡੀਓ ਘੁੰਮਦੀਆਂ ਸੀ ਤੇ ਸਾਲ ਕੁ ਪਹਿਲਾਂ ਵੀ ਇੱਥੇ ਕਈ ਕੁਛ ਹੋਇਆ।
ਹਾਂਜੀ।
ਉਸ ਤੋਂ ਬਾਅਦ ਵੀ ਜਦੋਂ ਤੁਹਾਡੇ ਸਾਹਮਣੇ ਸਚਾਈ ਆ ਜਾਂਦੀ, ਲੋਕਾਂ ਦਾ ਫੇਰ ਵੀ ਉਹਨਾਂ ਲੋਕਾਂ ਪ੍ਰਤੀ ਉਹਦਾ ਪਿੱਛੇ ਕਾਰਨ ਕੀ ਆ ਭਈ ਲੋਕ ਫੇਰ ਵੀ ਜਿਹੜੇ ਜੁੜੇ ਰਹਿੰਦੇ ਆ?
ਇਹ ਜਿਹੜੀ ਨਾ ਜੀ ਤੁਸੀਂ ਗੱਲ ਕੀਤੀ ਬਹੁਤ ਵਧੀਆ ਆ, ਜਿਹੜੇ ਲੋਕਾਂ ਬਾਰੇ ਸਾਨੂੰ ਉਜਾਗਰ ਹੋ ਜਾਂਦੇ, ਸਾਡੇ ਜੱਗ ਜ਼ਾਹਰ ਹੋ ਜਾਂਦੇ ਲੋਕ ਜਿਨ੍ਹਾਂ ਬਾਰੇ ਪਤਾ ਲੱਗ ਜਾਂਦਾ ਵੀ ਆਹ ਬਾਬੇ ਨੇ ਆਹ ਕੁਛ ਕੀਤਾ।
ਜੀ ਜੀ।
ਹੁਣ ਤੁਸੀਂ ਮਤਲਬ ਰਾਮ ਰਹੀਮ ਦੀ ਗੱਲ ਕਰ ਲਓ, ਹੁਣ ਉਹ ਧਾਰਮਿਕ ਲਵੇਸ ਦੇ ਵਿੱਚ ਉਹਨੇ ਕਿੰਨੀਆਂ ਔਰਤਾਂ ਦਾ ਸ਼ੋਸ਼ਣ ਕੀਤਾ।
ਹਾਂਜੀ। ਜੀ।
ਔਰ ਕਿੰਨੇ ਬੰਦਿਆਂ ਨੂੰ ਨਪੁੰਸਕ ਬਣਾਇਆ।
ਜੀ।
ਇਹ ਮੈਂ ਨਹੀਂ ਕਹਿ ਰਿਹਾ, ਇਹ ਅਦਾਲਤ ਦੇ ਵਿੱਚ ਉਹਦੇ ਉੱਤੇ ਐਲੀਗੇਸ਼ਨ ਲੱਗੇ ਆ ਤੇ ਉਹ ਪ੍ਰੂਫ ਹੋਇਆ, ਉਹ ਤੇ ਸਾਬਤ ਹੋਇਆ, ਜਿਹੜੇ ਵਿੱਚ ਇੱਕ ਲੜਕੀ ਨੂੰ ਮਤਲਬ ਉਹਨੇ ਮੌਤ ਦੇ ਘਾਟ ਵੀ ਉਤਾਰਿਆ ਤੇ ਕਾਫੀ ਮਤਲਬ ਉਹਦੇ ਕਤਲ ਕੇਸ ਵੀ ਉਹਦੇ ਉੱਤੇ ਪਏ ਤੇ ਉਹ ਇਸ ਟਾਈਮ ਜੇਲ੍ਹ ਦੇ ਵਿੱਚ ਵੀ ਆ।
ਉਹਦੇ ਜਿਹੜੇ ਹਾਂਜੀ ਪ੍ਰੂਫ ਹੋਏ ਆ, ਜਿਹੜੇ ਦੋਸ਼ ਸਾਬਤ ਹੋਏ ਆ। ਹਾਂਜੀ। ਜੀ। ਹਾਂਜੀ। ਜੀ।
ਪਰ ਸਰਕਾਰਾਂ ਜਿਹੜੀਆਂ ਦੇਖੋ ਏਡੇ ਏਡੇ ਘਿਨਾਉਣੇ ਦੋਸ਼ ਲੱਗਣ ਤੋਂ ਬਾਵਜੂਦ ਵੀ ਬਾਅਦ ਚ ਤੇ ਉਹ ਫਿਰ ਮਤਲਬ ਸਜ਼ਾ, ਉਹ ਸਜ਼ਾ ਜਾਬਤੇ ਆ ਉਹ ਹਜੇ ਉਹਨੂੰ ਮਤਲਬ ਉਮਰ ਕੈਦ ਸਜ਼ਾ ਹੋਈ ਹੋਵੇ ਤਾਂ ਉਹ ਜ਼ਮਾਨਤਾਂ ਦੇ ਉੱਤੇ ਬਾਹਰ ਉਹਨੂੰ ਲਿਆਂਦਾ ਜਾਂਦਾ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਇਦਾਂ ਦੇ ਕਿਰਦਾਰ ਵਾਲੇ ਲੋਕ ਜਦੋਂ ਮਤਲਬ ਉਹ ਲੋਕਾਂ ਦੀ ਅੰਨੀ ਸ਼ਰਧਾ ਫਿਰ ਉਹਦੇ ਨਾਲ ਫਿਰ ਜੁੜੀ ਹੋਈ ਆ ਆਖੇ ਸਾਡੇ ਬਾਬਾ ਜੀ ਦਾ ਮਤਲਬ ਚਮਤਕਾਰੀ ਆ, ਉਹ ਤਾਂ ਜੇਲ੍ਹ ਦੇ ਵਿੱਚ ਸੁਧਾਰ ਕਰਨ ਗਏ ਆ।
ਹਾਂਜੀ। ਹਾਂਜੀ। ਹਾਂਜੀ, ਜਿਸ ਤਰ੍ਹਾਂ ਤੁਸੀਂ ਕਿਹਾ ਸਰਕਾਰਾਂ ਤਾਂ ਅਸੀਂ ਮੰਨਦੇ, ਕਿਉਂਕਿ ਸਰਕਾਰਾਂ ਨੂੰ ਵੋਟਾਂ ਤੱਕ ਮਤਲਬ ਆ, ਲੀਡਰ ਲੋਕਾਂ ਨੂੰ ਵੋਟਾਂ ਤੱਕ ਮਤਲਬ ਆ, ਉਹਨੇ ਉਹਨਾਂ ਨੂੰ ਛੱਡਣਾ।
ਹਾਂਜੀ
ਹੋ ਸਕਦਾ ਕੱਲ ਨੂੰ ਉਹਦੇ ਦੋਸ਼ ਵੀ ਉਹ ਖਾਰਜ ਕਰ ਦਿੱਤੇ ਜਾਣ, ਕਿਉਂਕਿ ਸੀਬੀਆਈ ਅਦਾਲਤ ਵੱਲੋਂ ਉਹਦੇ ਤੇ ਦੋਸ਼ ਉਹ ਸਾਬਤ ਹੋਏ ਆ।
ਹਾਂਜੀ ਹਾਂਜੀ ਹਾਂਜੀ
ਸੀਬੀਆਈ ਦੀ ਅਦਾਲਤ ਦੇ ਦੋਸ਼ ਜਿਹੜੇ ਆ ਉਹਨਾਂ ਨੂੰ ਨਕਾਰਿਆ ਜਾ ਸਕਦਾ ਦੂਜੀਆਂ ਅਦਾਲਤਾਂ ਦੇ ਥਰੂ, ਕਿਉਂਕਿ ਲੀਡਰ ਲੋਕਾਂ ਨੂੰ ਵੋਟਾਂ ਦੀ ਲੋੜ ਆ।
ਬਿਲਕੁਲ।
ਜਿਹੜਾ ਮੇਰਾ ਸਵਾਲ ਹੈ, ਆਮ ਲੋਕ ਜਿਹੜੇ ਸਾਰਾ ਕੁਝ ਜਾਣਨ ਦੇ ਬਾਵਜੂਦ ਵੀ ਉਹਦੇ ਪਿੱਛੇ ਕਿਹੜਾ ਕਾਰਨ ਆ?
ਹਾਂਜੀ
ਉਹ ਸਾਡੀ ਹਉਮੈ ਆ ਕਿਉਂਕਿ ਸਾਡਾ ਧੜੇ ਦਾ ਬੰਦਾ ਆ, ਜਾਂ ਸਾਡੇ ਨੂੰ ਅਕਲ ਹੀ ਏਡਾ ਕੁ ਸਾਡਾ ਮਾਨਸਿਕ ਪੱਧਰ ਹੀ ਇੰਨਾ ਨੀਵਾਂ ਵੀ ਸਾਨੂੰ ਸੱਚਮੁੱਚ ਹੀ ਉਹਨਾਂ ਚੋਂ ਰੱਬ ਦਿਸਦਾ।
ਹਾਂਜੀ ਬਿਲਕੁਲ। ਉਹ ਸਾਡਾ ਮੈਂ ਤਾਂ ਇਹ ਕਹੂੰਗਾ ਉਹਨਾਂ ਲੋਕਾਂ ਦਾ ਮਾਨਸਿਕ ਪੱਧਰ ਹੀ ਇੰਨਾ ਨੀਵਾਂ।
ਜੀ।
ਉਹ ਲੋਕ ਜਿਹੜੇ ਇਹਨਾਂ ਬਾਬਿਆਂ ਨੂੰ ਪ੍ਰਮੋਟ ਕਰਦੇ ਆ ਔਰ ਇਹਨਾਂ ਬਾਬਿਆਂ ਦੀ ਜਦੋਂ ਮੋਹਰੇ ਸਾਰਾ ਕੁਝ ਸ਼ੀਸ਼ੇ ਵਾਂਗੂ ਦਿਖਾਈ ਦੇ ਦਿੰਦਾ, ਉਹਨੂੰ ਫੇਰ ਵੀ ਇਹ ਕਹਿੰਦੇ ਆ ਕਿ ਨਹੀਂ ਸਾਡੇ ਬਾਬਾ ਜੀ ਦੀ ਇਹ ਇੱਕ ਕਰਾਮਾਤ ਆ, ਇੱਕ ਬਾਬਾ ਜੀ ਸਾਡੇ ਇੱਕ ਬਹੁਤ ਮਤਲਬ ਪਤਾ ਨਹੀਂ ਉਹ ਕਿਹੜੀ ਅਵਸਥਾ ਦੇ ਵਿੱਚ ਆ, ਉਹਨਾਂ ਨੇ ਇਸ ਕਰਕੇ ਵੀ ਭਲਾ ਕਰਨਾ।
ਜੀ। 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 ਜੀ।
ਹੁਣ ਜਿੱਦਾਂ ਪਿਛਲੇ ਸਮਿਆਂ ਦੇ ਵਿੱਚ ਇੰਗਲੈਂਡ ਦੇ ਵਿੱਚ ਜੋ ਹੋਇਆ, ਸਾਲ ਡੇਢ ਸਾਲ ਪਹਿਲਾਂ ਦੀ ਗੱਲ ਆ, ਉਹ ਹੁਣ ਬਾਬੇ ਨੇ ਕਿੱਡਾ ਇੱਥੋਂ ਦੇ ਲੋ ਪੈਸੇ ਮਤਲਬ ਕੀਤੇ, ਕਿੰਨਾ ਉਹਦੀ ਸਾਜ਼ਿਸ਼ ਸੀਗੀ, ਇੱਥੋਂ ਕੋ ਰੌਲਾ ਪਿਆ ਉਹਦੇ ਡੇਰੇ ਦਾ, ਚਲੋ ਡੇਰਾ ਉਹਦਾ ਇੱਥੇ ਵਾਲਾ ਬੰਦ ਹੋ ਗਿਆ, ਇੰਡੀਆ ਜਾ ਕੇ ਉਹ ਫਿਰ ਪੰਜਾਬ ਦੇ ਵਿੱਚ ਆ ਕੇ ਉਹ ਮੈਂ ਕਹਿੰਦਾ ਜੀ ਉਹ ਚੜ੍ਹਦੀ ਕਲਾ 'ਚ ਹੋ ਗਿਆ ਉਹ।
ਜੀ। ਹਾਂਜੀ। ਹਾਂਜੀ। ਜੀ। ਹਾਂਜੀ। ਫੇਰ ਉਹ ਉਸੇ ਤਰ੍ਹਾਂ ਚੱਲ ਰਿਹਾ। ਜੀ।
ਉੱਥੇ ਹੀ ਸਾਡੇ ਜਿਹੜੇ ਜਥੇਦਾਰ ਆ ਜਾਂ ਸਾਡੇ ਜਿਹੜੇ ਜਿਹਨਾਂ ਕੋਲ ਸ਼ਿਕਾਇਤਾਂ ਵੀ ਗਈਆਂ, ਪਰ ਉਹ ਅੱਖਾਂ ਬੰਦ ਕਰ ਲੈਂਦੇ ਜੀ।
ਜੀ। ਜੀ।
ਪੈਸਾ ਜਿਹੜਾ ਆ ਸਾਰਾ ਕੁਝ ਫਿਕਰ ਪਾਉਂਦਾ, ਪੈਸਾ ਜਦੋਂ ਚੜ੍ਹ ਜਾਂਦਾ ਉਹਨਾਂ ਨੂੰ ਸਾਰਾ ਕੁਝ ਹੀ ਹੁੰਦਾ।
ਜੀ।
ਮੈਂ ਇੱਕ ਤੁਹਾਨੂੰ ਸਟੋਰੀ ਦੱਸਦਾ, ਸਾਡੇ ਇੱਕ ਮਤਲਬ ਬ੍ਰਦਰ ਮੇਰਾ ਸਕੂਲ ਦੇ ਵਿੱਚ ਪ੍ਰਿੰਸੀਪਲ ਆ, ਉਸ ਸਕੂਲ ਦਾ ਪੀਅਨ ਜਿਹੜਾ ਸੀ ਉਹ ਬਾਬਾ ਬਣ ਗਿਆ।
ਹਾਂਜੀ। ਜੀ। ਜੀ।
ਬਾਬਾ ਬਣ ਗਿਆ ਕਿ ਮਤਲਬ ਮੁੰਡਾ ਜਿਹਾ ਸੀ ਹਲਕਾ ਜਿਹਾ, 24-25 ਸਾਲ ਦਾ ਸੀਗਾ ਉਹ, ਤੇ ਘਰੋਂ ਗਰੀਬੀ ਸੀਗੀ, ਤੇ ਉਹਨੇ ਇੱਕ ਸਟੰਟ ਜਿਹਾ ਕੀਤਾ ਵੀ ਜਾ ਕੇ ਨਾ ਮਤਲਬ ਇਹ ਆਪਣੇ ਉੱਤੇ ਇੱਦਾਂ ਲੰਮਾ ਪੈ ਜਾਂਦਾ ਸੀ, ਲੰਮਾ ਪੈ ਕੇ ਤੇ ਉਹਨੇ ਥੱਲੇ ਮੋਮ ਜਾਮਾ ਜਿਹਾ ਵਿਛਾ ਕੇ ਉੱਤੇ ਮਿੱਟੀ ਪਾ ਕੇ ਉੱਤੇ ਉਹ ਜੌਂ ਜੇ ਵਿੱਚ ਬੀਜ ਦਿੰਦੇ ਤੇ ਉਹ ਜੌਂ ਉੱਗ ਖੜੇ।
ਹੂੰ। ਹੂੰ। ਜੀ।
ਉਹ ਉੱਗਣੇ ਹੀ ਸੀਗੇ ਉਦੋਂ, ਆਮ ਆਪਾਂ ਦੇਖਦੇ ਹਾਂ ਰੇਤ ਦੇ ਵਿੱਚ ਮਿੱਟੀ 'ਚ ਉੱਗ ਜਾਂਦੇ ਜੌਂ।
ਹਾਂਜੀ। ਹਾਂਜੀ। ਹਾਂਜੀ।
ਉਹ ਜਦੋਂ ਉੱਗੇ ਤੇ ਲੋਕਾਂ ਨੇ ਕੀ ਕੀਤਾ ਜੀ, ਉਹ ਦੇਖਣ ਚੱਲ ਗਿਆ ਉਹਨੂੰ ਬਈ ਇੱਦਾਂ, ਉਹ ਲੰਮਾ ਪਿਆ ਹੁੰਦਾ ਸੀ।
ਹੂੰ।
ਫਿਰ ਉਹ ਮਤਲਬ ਆਪ ਮੰਨਿਆ, ਮਤਲਬ ਮੇਰੇ ਬ੍ਰਦਰ ਕੋ, ਉਹ ਕਹਿੰਦਾ ਵੀ ਯਾਰ ਤੂੰ ਸਾਰੀ ਦਿਹਾੜੀ ਰਾਤ ਇੱਦਾਂ ਹੀ ਪਿਆ ਰਹਿੰਦਾ? ਉਹ ਕਹਿੰਦਾ ਨਹੀਂ ਨਹੀਂ, ਕਹਿੰਦਾ ਜਦੋਂ ਲੋਕੀ ਚੱਲ ਜਾਂਦੇ ਮੈਂ ਉਹ ਚਾਦਰ ਇਕੱਠੀ ਕਰਕੇ ਤੇ ਉੱਠ ਖੜਦਾ, ਆਪਣਾ ਘਰ ਦੇ ਕੰਮ ਕਰਦਾ ਸਾਰੇ ਮੈਂ, ਤੇ ਜਦੋਂ ਸਵੇਰ ਹੁੰਦੀ ਹੈ ਲੋਕ ਮੈਨੂੰ ਦੇਖਣਾ ਤੇ ਫਿਰ ਮੈਂ ਉੱਦਾਂ ਪੈ ਜਾਂਦਾ ਲੰਮਾ।
ਹੂੰ। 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 ਜੀ। ਤਾਂ ਫੇਰ ਪੈ ਜਾਂਦਾ ਹੈ। ਹਾਂਜੀ।
ਉਹ ਗੱਲ ਕੀ ਹੋਈ, ਮਤਲਬ ਉਹਨੂੰ ਕੋਈ ਪੁੱਛਦਾ ਪੁੱਛਦਾ ਤਾਂ ਕੋਈ ਹੈ ਨਹੀਂ ਸੀ।
ਹਾਂਜੀ।
ਉਹ ਕਿਸੇ ਨਾ ਬੰਦੇ ਦਾ, ਫਗਵਾੜੇ ਦੇ ਕੋਈ ਬੰਦਾ ਸੀਗਾ, ਉਹਨਾਂ ਦਾ ਮੁੰਡਾ ਗਵਾਚ ਗਿਆ।
ਜੀ।
ਮੁੰਡਾ ਗਵਾਚਿਆ ਤੇ ਉਹ ਮੁੰਡਾ ਜਿੱਦਾਂ 5-7 ਦਿਨ ਘਰ ਨਹੀਂ ਆਇਆ। ਉਹ ਕਿਸੇ ਨੇ ਉਦਾਂ ਹੀ ਮਤਲਬ ਕਹਿ ਦਿੱਤਾ ਵੀ ਉਹ ਫਲਾਨੀ ਜਗ੍ਹਾ ਬਾਬਾ ਆ, ਉਹ ਬਾਬੇ ਕੋਲ ਜਾ ਕੇ ਤੁਸੀਂ ਪਤਾ ਕਰੋ।
ਹਾਂਜੀ, ਉਹਨਾਂ ਤੋਂ ਪੁੱਛ ਲਓ। ਹੂੰ।
ਉਹ ਬਾਬੇ ਕੋਲ ਪਤਾ ਕਰਨ ਚੱਲ ਗਿਆ, ਕਹਿੰਦੇ ਜੀ ਬਾਬਾ ਜੀ ਸਾਡਾ ਮੁੰਡਾ 5-7 ਦਿਨ ਹੋ ਗਿਆ ਵੀ ਘਰੋਂ ਇਦਾਂ ਦਾ ਚੱਲ ਗਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਜੇ ਤੁਸੀਂ 5-7 ਦਿਨ ਘਰੋਂ ਚੱਲ ਗਿਆ ਤੇ ਉਹਨੇ 1-2 ਦਿਨਾਂ ਤੇ ਘਰ ਆ ਜਾਣਾ।
ਹੂੰ। ਹਾਂਜੀ।
ਉਹ ਮੁੰਡਾ ਚਲੋ ਘੁੰਮ ਫਿਰ ਕੇ ਤੇ 1-2 ਦਿਨਾਂ ਬਾਅਦ ਆਉਣਾ ਸੀ, ਉਹਨੇ ਘਰ ਆ ਗਿਆ ਜੀ।
ਸੱਚੀ ਆ ਗਿਆ। ਹੂੰ ਹੂੰ।
ਘਰ ਆ ਗਿਆ ਤੇ ਉਹ ਘਰਦਿਆਂ ਨੂੰ ਹੋ ਗਿਆ ਜੀ ਇਹ ਤਾਂ ਬਾਬਾ ਬੜਾ ਪਹੁੰਚਿਆ ਹੋਇਆ।
ਜੀ।
ਉਹਨਾਂ ਨੇ ਇੰਡੀਕਾ ਕਾਰ ਜਿਹੜੀ ਆ ਬਾਬੇ ਨੂੰ ਦਿੱਤੀ ਜੀ।
ਬਾਬੇ ਨੂੰ ਦੇਖ ਲਓ।
ਜਿੱਦਣ ਇੰਡੀਕਾ ਕਾਰ ਦਿੱਤੀ ਉਦਣ ਪੱਤਰਕਾਰ ਆਏ, ਉਹਨਾਂ ਨੇ ਖਬਰ ਲਾਤੀ ਜੀ ਬਾਬੇ ਦੀ ਚੜ੍ਹਾਈ ਹੋ ਗਈ।
ਜੀ। ਹਾਂਜੀ।
ਹੁਣ ਉਹ ਬਾਬੇ ਦਾ ਮੇਲਾ ਆ ਕੱਲ ਪਰਸੋਂ ਨੂੰ, ਜੋ ਆ ਜਿਹੜੇ ਸੀ ਉਹ ਕੰਮ ਆ ਗਏ, ਉਹ ਅੱਗੇ ਉਹ ਜਿਹੜੀ ਉਹ ਫਿਰ ਸਾਰਾ ਹੋ ਗਿਆ ਜੀ।
ਬਾਬੇ ਦੇ ਜੌਂ ਗਏ ਕੰਮ ਆ ਗਿਆ ਜੀ। ਹੂੰ। ਹਾਂਜੀ।
ਉਹ ਇਸ ਟਾਈਮ ਚਪੜਾਸੀ ਪੀਅਨ ਉਸ ਜਿੱਥੇ ਮੇਲੇ ਦੇ ਵਿੱਚ ਉਹ ਮੇਲਾ ਆ, ਉਹਦਾ ਉਦਘਾਟਨ ਕਰਨ ਪਤਾ ਕੌਣ ਆ ਰਿਹਾ?
ਹਾਂਜੀ। ਹਾਂਜੀ।
LLB MSc ਕੀਤੀ ਹੋਈ ਤੇ LLB ਕੀਤੀ ਹੋਈ ਉਹ ਬੰਦਾ ਉਸ ਮੇਲੇ ਦਾ ਉਦਘਾਟਨ ਕਰਨ ਆ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਇੱਕ ਪੀਐਨ ਮਤਲਬ ਜਿਹੜਾ ਆਹ ਕੰਮ ਕਰਦਾ ਸੀ, ਤੇ ਉਹ ਪੀਐਨ ਜਿਹੜਾ ਸੀ ਉਹ ਜਨਾਨੀ ਬਣ ਗਿਆ, ਮਤਲਬ ਜਨਾਨੀ ਵਾਲੇ ਲਿਬਾਸ ਲਾਪਿਆ ਪਾ ਕੇ, ਤੇ ਉਹਨੇ ਮੁੰਡੇ ਨਾਲ ਵਿਆਹ ਕਰ ਲਿਆ।
ਜੀ। ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਮਤਲਬ ਉਹ ਹੈ ਬੰਦੇ ਹੀ ਦੋਨੇ ਹੀ, ਤੇ ਮਤਲਬ ਆਪ ਉਹ ਜਨਾਨੀ ਬਣ ਗਿਆ, ਉਹਨੇ ਆਪਣਾ ਨਾਂ ਵੀ ਜਿੱਦਾਂ ਮਤਲਬ ਜਨਾਨੀ ਵਾਲਾ ਰੱਖ ਲਿਆ ਤੇ ਉਹ ਕਰਾ ਲਿਆ ਉਹਨੇ ਮੁੰਡੇ ਨਾਲ ਵਿਆਹ।
ਹਾਂਜੀ। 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 ਹਾਂਜੀ।
ਹੁਣ ਤੁਸੀਂ ਅਕਲ ਦੇ ਅੰਨਿਆਂ ਨੂੰ, ਸਾਡੇ ਲੋਕਾਂ ਨੂੰ ਦੇਖੋ ਵੀ ਉਹਦੇ ਮਗਰ ਜਿਹੜੇ MLA ਜਿੱਦਾਂ ਕਿੱਡੀ ਬੜੀ PhD degree ਦਾ ਮਾਲਕ ਹੈ ਉਹ ਜਿਹੜਾ ਉਹ ਉਸ ਮੇਲੇ ਦਾ ਉਦਘਾਟਨ ਕਰਨ ਆ ਰਿਹਾ, ਉਹਨੂੰ ਅਕਲ ਦੇ ਅੰਨਿਆਂ ਨੂੰ ਇਹ ਨਹੀਂ ਪਤਾ ਵੀ ਇਹ ਬੰਦਾ ਕੌਣ ਆ।
ਹਾਂਜੀ। ਹੁਣ ਅੱਗੇ ਅਸੀਂ ਆਮ ਦੋਸ਼ ਜਿਹੜਾ ਉਹ ਅਨਪੜ੍ਹਤਾ ਨੂੰ ਦੇਈਦਾ ਸੀ ਕਿ ਲੋਕ ਪੜ੍ਹੇ ਲਿਖੇ ਨਹੀਂ।
ਹਾਂਜੀ ਹਾਂਜੀ ਹਾਂਜੀ
ਆਪਣਾ ਆਮ ਤੌਰ ਤੇ ਦੋਸ਼ ਇਹ ਹੁੰਦਾ ਸੀ ਵੀ ਭਾਰਤ ਦੇ ਵਿੱਚ ਅਨਪੜ੍ਹਤਾ ਬਹੁਤ ਆ, ਇਸ ਕਰਕੇ ਲੋਕ ਲਾਈ ਲੱਗ ਗਿਆ।
ਹਾਂਜੀ, ਨਹੀਂ ਲੱਗਿਆ।
ਹੁਣ ਇੱਥੇ ਤਾਂ ਅਸੀਂ ਅਨਪੜ੍ਹਤਾ ਨੂੰ ਵੀ ਨਹੀਂ ਦੋਸ਼ ਦੇ ਸਕਦੇ, ਕਿਉਂਕਿ ਜਿਹੜੇ LLB, MSc ਸਾਰਾ ਐਡੀਆਂ PhD ਡਿਗਰੀਆਂ ਕੀਤੀਆਂ ਆ, ਉਹ ਬੰਦਾ ਉਦਘਾਟਨ ਲਈ ਆ ਰਿਹਾ।
ਹਾਂਜੀ, PhD ਕੀਤੀ ਹੋਈ ਹੈ ਜੀ, ਬਿਲਕੁਲ।
ਤੇ ਉੱਥੇ ਤਾਂ ਇਹ ਵੀ ਨਹੀਂ, ਕਿਉਂਕਿ ਜੇ ਤਾਂ ਲੀਡਰ ਲੋਕ ਆਉਣ, ਅਸੀਂ ਕਹੀਏ ਇਹਨਾਂ ਨੂੰ ਵੋਟਾਂ ਨਾਲ ਮਤਲਬ ਆ।
ਹਾਂਜੀ, ਆ
ਹੁਣ ਉੱਥੇ ਇਸ ਬੰਦੇ ਨੂੰ ਤਾਂ ਵੋਟਾਂ ਨਾਲ ਵੀ ਨਹੀਂ ਮਤਲਬ।
ਨਹੀਂ ਮਤਲਬ ਆ
ਸੋ ਇੱਥੇ ਤਾਂ ਇਹ ਕਿਹਾ ਜਾ ਸਕਦਾ ਵੀ ਕੁੱਲ ਮਿਲਾ ਕੇ ਸਾਰੇ ਕਾਸੇ ਦਾ ਹੀ ਬੇੜਾ ਗਰਕ ਹੋਇਆ।
ਬੇੜਾ ਗਰਕ ਹੋਇਆ ਪਿਆ ਸਾਡਾ। ਅੰਧ ਵਿਸ਼ਵਾਸਾਂ ਨੂੰ ਤਾਂ ਅਸੀਂ ਨਾ ਕੋਈ ਵੀ ਕੰਮ ਜਿਹੜਾ ਕਰਨਾ, ਜੇ ਅਸੀਂ ਹੱਥੀਂ ਕੰਮ ਕਰਨ ਨੂੰ ਅਸੀਂ ਪਹਿਲ ਨਹੀਂ ਦਿੰਦੇ।
ਜੀ।
ਅੱਜ ਸਾਡਾ ਮਕਸਦ ਇਹ ਬਣ ਗਿਆ ਕਿ ਜਾਓ ਕਿਸੇ ਬਾਬੇ ਦੇ ਮੂਹਰੇ, ਉਹਦੇ ਮੂਹਰੇ ਜਾ ਕੇ ਅਰਦਾਸ ਕਰਦੇ ਹੋ, ਉਹ ਕੰਮ ਤੁਹਾਡਾ ਤਾਂ ਉੱਦਾਂ ਹੀ ਜਿੱਦਾਂ ਐਟੋਮੈਟਿਕਲੀ ਕੁਦਰਤ ਦੇ ਨਿਯਮਾਂ ਦੇ ਅਨੁਸਾਰ ਹੀ ਤੁਹਾਡਾ ਹੋਣਾ ਹੀ ਹੋਣਾ ਜਾਂ ਨਹੀਂ ਹੋਣਾ।
ਹਾਂਜੀ। ਹਾਂਜੀ। ਹੂੰ।
ਉਹ ਹੁਣ ਬਾਬੇ ਨੇ ਜੇ ਕਹਿ ਤਾ ਹੋ ਗਿਆ। ਆ ਪਿੱਛੇ ਜੇ ਨਹੀਂ ਇੱਕ ਵੀਡੀਓ ਬੜੀ ਵਾਇਰਲ ਹੋਈ ਸੀ, ਕੋਈ ਔਰਤ ਸੀਗੀ, ਇੱਕ ਬਾਬਾ ਜਿਹੜਾ ਉਹ ਪਾਸਪੋਰਟ ਦੇ ਉੱਤੇ ਵੀਜ਼ਾ ਲਾਈ ਜਾਂਦਾ, ਦੱਸੋ ਤੁਸੀਂ।
ਹੂੰ। ਹਾਂਜੀ।
ਉਹ ਪਾਸਪੋਰਟਾਂ ਦੇ ਉੱਤੇ ਸਿਗਨੇਚਰ ਕਰਦਾ, ਤੁਸੀਂ ਲੈ ਕੇ ਚੱਲ ਜਾਓ, ਉਹਨੇ ਸਿਗਨੇਚਰ ਕਰ ਦੇਣੇ ਆ, ਤੁਹਾਡਾ ਜਾ ਕੇ ਵੀਜ਼ਾ ਲੱਗ ਜਾਣਾ।
ਹਾਂਜੀ। ਹੂੰ। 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 ਹੂੰ।
ਉਹ ਔਰਤ ਨੇ ਕੀ ਕੀਤਾ ਜਾ ਕੇ, ਉਹ ਕਹਿੰਦੀ ਵੀ ਮੈਨੂੰ ਮੇਰੇ ਸਾਥੀ ਕਹਿੰਦੇ ਵੀ ਜਾ, ਉਹ ਫੇਮਸ ਲੇਡੀ ਸੀਗੀ ਉਹ।
ਜੀ। ਹਾਂਜੀ।
ਉਹ ਹੁਣ ਚਲ ਗਈ ਉੱਥੇ ਜਾ ਕੇ ਉਹਨੇ ਵਿਚਾਰੀ ਨੇ ਪਾਸਪੋਰਟ ਦੇ ਦਿੱਤਾ।
ਹੂੰ।
ਉਹ ਬਾਬਾ ਜੀ ਕਹਿੰਦੇ ਚਲੋ ਜੀ ਆ ਤੁਹਾਡਾ ਵੀਜ਼ਾ ਤੁਹਾਡਾ ਪੱਕਾ।
ਹਾਂਜੀ।
ਉਹ ਹੁਣ ਕੀ ਗੱਲ ਹੋਈ ਤੇ ਜਦੋਂ ਉਹ ਆ ਗਈ ਤੇ ਉਹ ਕਹਿੰਦੀ ਮੈਂ ਆਪਣੀ 10 ਕੁ ਦਿਨਾਂ ਬਾਅਦ ਮੈਨੂੰ ਮੇਲ ਆ ਗਈ, ਮੇਰਾ ਕੇਸ ਰਿਫਿਊਜ਼ ਹੋ ਗਿਆ।
ਜੀ। ਹੂੰ
ਤੇ ਮੈਂ ਬਾਬਾ ਜੀ ਕੋਲ ਉੱਦਾਂ ਹੀ ਚੱਲ ਗਈ। ਮੈਂ ਕਿਹਾ ਬਾਬਾ ਜੀ ਵੀ ਉਹ ਕਿੱਦਾਂ? ਉਹ ਕਹਿੰਦੇ ਜੀ ਤੁਹਾਨੂੰ ਮੇਲ ਆਉਣੀ ਆ, ਮੇਲ ਖੋਲੋ, ਤੁਹਾਡਾ ਵੀਜ਼ਾ ਲੱਗ ਗਿਆ।
ਹੂੰ
ਉਹ ਕਹਿੰਦੀ ਮੈਂ ਚਲੋ ਦੇਖ ਲੈਂਦੀ ਆ। ਕਹਿੰਦਾ ਇੱਥੇ ਖੋਲ ਮੇਲ ਤੂੰ।
ਹੂੰ
ਉਹ ਕਹਿੰਦੀ ਮੇਰਾ ਰਿਫਿਊਜ਼ ਹੋਇਆ ਸੀ, ਮੈਂ ਜਦੋਂ ਖੋਲ ਕੇ ਦੇਖਿਆ ਤੇ ਉਹ ਵੀਜ਼ਾ ਮੇਰਾ ਰਿਫਿਊਜ਼ ਸੀ।
ਹੂੰ ਹੂੰ
ਕਹਿੰਦੀ ਮੈਂ ਕਿਹਾ ਬਾਬਾ ਜੀ ਰਿਫਿਊਜ਼ ਹੋ ਗਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਇਹ ਤੂੰ ਦੁਬਾਰਾ ਫੇਰ ਫਾਈਲ ਲਾ, ਤੇਰਾ 10-15 ਦਿਨਾਂ ਬਾਅਦ ਤੇਰਾ ਫੇਰ ਵੀਜ਼ਾ ਲੱਗੂਗਾ ਇਹ।
ਹੂੰ ਹੂੰ
ਹੁਣ ਮਤਲਬ ਬਾਬਾ ਇਸ ਕੌਨਫੀਡੈਂਸ ਦੇ ਵਿੱਚ ਕਰ ਰਿਹਾ ਗੱਲਬਾਤ ਉਹਦੇ ਨਾਲ ਵੀ 15 ਦਿਨਾਂ ਬਾਅਦ ਤਾਂ ਫੇਰ ਕੋਈ ਨਾ ਕੋਈ ਕਾਰਨ ਹੋ ਗਿਆ ਤਾਂ ਇਹਦਾ ਵੀਜ਼ਾ ਲੱਗ ਜਾਣਾ, ਜੇ ਨਾ ਲੱਗਾ ਤਾਂ ਕਿਹੜਾ ਬਾਬੇ ਨੂੰ ਸੰਗਲੀ ਪਾ ਲੈਣੀ ਇੱਥੇ।
ਹੂੰ ਹਾਂਜੀ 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 ਹਾਂਜੀ
ਤੇ ਜੇ ਗੱਲ ਹੋ ਗਈ, ਲੱਗ ਗਈ, ਤਾਂ ਬਾਬਾ ਬੱਲੇ ਬੱਲੇ ਆ ਜੀ।
ਹਾਂਜੀ ਹਾਂਜੀ
ਹੁਣ ਉਹ ਬੀਬੀ, ਉਹ ਬਾਬਾ ਜਿਹੜਾ ਪਿੱਛੇ ਸਮੇਂ ਦੇ ਵਿੱਚ ਕਿਤੇ ਬੀਬੀਆਂ ਨੇ ਘੇਰ ਲਿਆ, ਘੇਰ ਕੇ ਤੇ ਉਹਦੇ ਮੈਨੂੰ ਲੱਗਦਾ ਵੀ ਕੁੱਟ ਕੱਟ ਵੀ ਪਈ ਆ ਉਹਦੇ, ਪਰ ਜਿਹੜੇ ਉਹਦੇ ਭਗਤ ਆ ਉਹ ਕਹਿੰਦੇ ਨਹੀਂ ਬਾਬਾ ਸਾਡਾ ਰੱਬ ਆ।
ਹਾਂਜੀ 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 ਹੂੰ ਹਾਂਜੀ
ਕਿ ਬਾਬੇ ਉਹ ਉਸ ਡੇਰੇ ਦੇ ਵਿੱਚ ਸਿੱਖਾਂ ਦੀ ਵੀ ਭਰਮਾਰ ਆ ਜਾਣ ਵਾਲਿਆਂ ਦੀ, ਤੇ ਉੱਥੇ ਦਸਤਾਰਾਂ ਵਾਲੇ ਸਾਡੇ।
ਹਾਂਜੀ। ਨਹੀਂ, ਅਸੀਂ ਲੋਕ ਅਸੀਂ ਤਾਂ ਸਗੋਂ ਮੋਹਰੇ ਰਹੀਦਾ, ਕਿਉਂਕਿ ਜੇ ਦੇਖਿਆ ਜਾਵੇ ਗੁਰਬਾਣੀ ਜਿਹੜੀ ਆ ਉਹ ਵਹਿਮਾਂ ਭਰਮਾਂ ਦਾ ਖੰਡਨ ਕਰਦੀ ਆ।
ਬਿਲਕੁਲ ਜੀ,
ਉਹ ਇੱਕ ਅਕਾਲ ਪੁਰਖ ਨੂੰ ਮੰਨਣ ਦਾ ਹੁਕਮ ਕਰ ਰਹੀ ਆ, ਤੇ ਉਹਦੇ ਹੁਕਮ ਦੇ ਵਿੱਚ ਰਜਾ ਦੇ ਵਿੱਚ ਜਿੱਥੇ ਵੀ ਗੱਲ ਆਉਂਦੀ ਆ, ਰਜਾ 'ਚ ਰਹਿਣ ਦੀ ਗੱਲ ਆਉਂਦੀ ਆ।
ਹਾਂਜੀ ਹਾਂਜੀ
ਰਜਾ 'ਚ ਜੋ ਚੱਲ ਰਿਹਾ, ਜੋ ਸਿਸਟਮ ਹੈ, ਬਦਲਿਆ ਨਹੀਂ ਜਾ ਸਕਦਾ। ਵੀ ਸਭ ਤੋਂ ਜਿਹੜੀ ਵੱਡਾ ਤੁਹਾਡਾ ਇਹ ਆ ਵੀ ਤੁਸੀਂ ਉਹਦੀ ਰਜਾ 'ਚ ਆ ਜਾਓ, ਉਹਦੇ ਭਾਣੇ ਵਿੱਚ ਆ ਜਾਓ।
ਹਾਂਜੀ,
ਪਰ ਉਸ ਦੇ ਬਾਵਜੂਦ ਵੀ ਅਸੀਂ ਸਿਰਾਂ ਤੇ ਪੱਗਾਂ ਬੰਨ੍ਹ ਕੇ ਜਦੋਂ ਉਹਨਾਂ ਦੇ ਡੇਰਿਆਂ ਤੇ ਜਾਂਦੇ ਆ, ਉਹ ਸਾਡੇ ਲਈ ਤਾਂ ਇੱਕ ਬਹੁਤ ਸ਼ਰਮਸ਼ਾਰ ਹੋਣ ਵਾਲੀ ਗੱਲ ਹੋ ਜਾਂਦੀ, ਕਿਉਂਕਿ ਅਗਰ ਕੋਈ ਦੂਜੇ ਦੇਸ਼ ਦਾ ਬੰਦਾ ਜਾਂ ਦੂਜੇ ਧਰਮ ਦਾ ਬੰਦਾ ਤੁਹਾਨੂੰ ਇਹ ਸਵਾਲ ਪੁੱਛਦਾ, ਕਿਉਂਕਿ ਤੁਸੀਂ ਜਦੋਂ ਹਿੱਕਾਂ ਚੌੜੀਆਂ ਕਰਕੇ ਦੱਸ ਰਹੇ ਪਏ ਸਾਡੇ ਧਰਮ ਦੇ ਵਿੱਚ ਬਾਬੇ ਨਾਨਕ ਦੀ ਬਾਣੀ, ਗੁਰੂ ਸਾਹਿਬ ਨੇ ਬਾਣੀ ਜਿਹੜੀ ਲਿਖੀ ਆ, ਉਹਦੇ ਵਿੱਚ ਸਾਨੂੰ ਉਹ ਸੰਪੂਰਨ ਗਿਆਨ ਦੇ ਗਏ ਸਾਰਾ ਉਹ।
ਬਿਲਕੁਲ ਬਿਲਕੁਲ, ਹਾਂਜੀ,
ਪਰ ਜਦੋਂ ਉਹਨਾਂ ਵਾਸਤੇ ਉਹ ਦੇਖਦੇ ਵੀ ਸਾਡੇ ਬੰਦੇ ਜਿਹੜੇ ਇਦਾਂ ਦੇ ਡੇਰਿਆਂ ਤੇ ਤੁਰੇ ਫਿਰਦੇ ਆ, ਤੇ ਉਹ ਜਦੋਂ ਪੁੱਛਦੇ ਆ ਤਾਂ ਫਿਰ ਸਾਡੇ ਕੋਲ ਹੀ ਉਹ ਉਹਨਾਂ ਦਾ ਜਵਾਬ ਨਹੀਂ ਰਹਿ ਜਾਂਦਾ।
ਨਹੀਂ,
ਈਵਨ ਸਾਡੇ ਕਈ ਜਿਹੜੇ ਕਈਆਂ ਹੁਣ ਡੇਰਿਆਂ ਦੇ ਲਾ ਲਓ ਜਿਹੜੇ ਮੇਨ ਮੁਖੀ, ਉਹ ਵੀ ਕਈ ਵਾਰੀ ਇਹਨਾਂ ਬਾਬਿਆਂ ਦੇ ਪੈਰਾਂ 'ਚ ਬੈਠੇ ਦੇਖੇ ਜਾ ਸਕਦੇ ਆ।
ਹਾਂਜੀ ਹਾਂਜੀ, ਨਹੀਂ ਦੇਖੋ ਤੁਸੀਂ ਗੁਰਬਾਣੀ ਦੀ, ਹਾਂਜੀ,
ਪਿਛਲੇ ਸਾਲ ਦੀ ਉਹ ਵੀਡੀਓ ਕਾਫੀ ਘੁੰਮੀ ਸੀ ਕਿ ਉਹ ਬਾਬਾ, ਹੁਣ ਨਾਂ ਨਾ ਲਵਾਂ ਕਿਉਂਕਿ ਕਈਆਂ ਨੂੰ ਕਈ ਉਹਦੇ ਭਗਤ ਹੋ ਸਕਦੇ ਆ, ਸਾਡਾ ਸਿੱਖਾਂ ਦਾ ਬਾਬਾ ਉਹ ਵੀ ਐਨ ਜਾਣੀ ਚੰਗਾ, ਉਹ ਬਾਬਾ ਵੀ ਏਅਰਪੋਰਟ ਤੋਂ ਉੱਤਰ ਕੇ ਸਿੱਧਾ ਉਸ ਬਾਬੇ ਨੂੰ ਉਹ ਮੱਥਾ ਟੇਕਣ ਗਿਆ ਸੀ, ਤਾਂ ਬਾਬੇ ਨੇ ਹੋਰ ਬੰਦੇ ਆਪਣੇ ਨਾਲ ਕੁਰਸੀਆਂ ਤੇ ਬਿਠਾਏ ਤਾਂ ਉਹਨੂੰ ਹੇਠਾਂ ਉੱਥੇ ਮੂਹਰੇ ਬਿਠਾ ਲਿਆ ਸਾਡੇ ਜਿਹੜਾ ਸਾਡਾ ਬਾਬਾ ਸੀਗਾ।
ਵਾਹ, ਹਾਂਜੀ ਹਾਂਜੀ, ਆਹ, ਹਾਂਜੀ ਹਾਂਜੀ ਹਾਂਜੀ।
ਸੋ ਜਿੱਦਾਂ ਉੱਥੇ ਸਾਡੇ ਵਾਸਤੇ ਉਹ ਇੱਕ ਬਜਾਏ ਇੱਕ ਉਹ ਕੀ ਕਹਿ ਸਕਦੇ ਸ਼ਰਮ ਤੋਂ ਸਾਡੇ ਕੋਲ ਹੋਰ ਕੁਝ ਨਹੀਂ ਰਹਿ ਜਾਂਦਾ।
ਨਹੀਂ ਮੈਂ ਉਹੀ ਗੱਲ ਕਰਦਾ ਵੀ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦੀ ਜਿਹੜੀ ਗੁਰਬਾਣੀ ਸਾਨੂੰ ਦਿੱਤੀ ਆ, ਸਾਡਾ ਐਡਾ ਵੱਡਾ ਮਾਣ ਮੱਤਾ ਇਤਿਹਾਸ।
ਜੀ ਜੀ
ਹੁਣ ਇਹ ਪੰਕਤੀ ਰੋਜ਼ ਪੜ੍ਹਦੇ ਨਹੀਂ ਕਹਿੰਦੇ ਇਹ ਮਾਨਵ ਕੀ ਟੇਕ ਬਿਰਥੀ ਸਭ ਜਾਨ ਦੇਵਨ ਕੋ ਏਕ ਹੈ ਭਗਵਾਨ।
ਹਾਂਜੀ ਹਾਂਜੀ ਇੱਕ ਹਾਂਜੀ
ਕਿੰਨੀ ਲੱਖਾਂ ਕਰੋੜਾਂ ਬਾਰੇ ਪੰਕਤੀ ਪੜ੍ਹੀ ਜਾਂਦੀ ਆ ਇਹ, ਕਿੰਨੀ ਵਾਰੀ ਅਸੀਂ ਸੁਣੀ ਆ।
ਜੀ ਜੀ।
ਇਹ ਕਿਹਦੇ ਵਾਸਤੇ ਮਹਾਰਾਜ ਨੇ ਕਿਹਾ ਫਿਰ ਇਹ ਮਾਨਵ ਕੀ ਟੇਕ ਬਿਰਥੀ ਸਭ ਜਾਣ, ਕਿਹਨੂੰ ਕਿਹਾ ਫਿਰ ਇਹ, ਕਿਹੜੇ ਮਨੁੱਖ ਨੂੰ ਕਿਹਾ ਫਿਰ ਉਹ?
ਗੱਲ ਤਾਂ ਅਸੀਂ ਸਮਝਣੀ ਨਹੀਂ। ਹਾਂਜੀ, ਅਸੀਂ ਗੱਲ ਅਸੀਂ ਤਾਂ ਭਾਈ ਸਾਹਿਬ ਇਸ ਚੀਜ਼ ਨੂੰ ਮੰਨੀਏ ਜੇ ਅਸੀਂ ਗੁਰਬਾਣੀ ਬੈਠ ਕੇ ਸੁਣੀਏ।
ਹਾਂ ਹਾਂਜੀ,
ਅਸੀਂ ਤਾਂ ਘਰ 'ਚ ਅਖੰਡ ਪਾਠ ਰਖਾ ਕੇ ਹਲੇ ਜਪਜੀ ਸਾਹਿਬ ਪੂਰਾ ਨਹੀਂ ਹੋਇਆ ਹੁੰਦਾ, ਅਸੀਂ ਤਾਂ ਬਾਹਰ ਸਾਡੇ ਕੰਮਕਾਰ ਹੁੰਦੇ ਆ, ਆਏ ਗਏ ਨੂੰ ਭੁਗਤਾਉਣਾ ਹੁੰਦਾ ਅਸੀਂ ਤੇ ਉਹ ਵੀ ਨਹੀਂ, ਕਿਉਂਕਿ ਕੁਛ ਸਾਡੇ ਕੋਲ ਸੁਣਨ ਦਾ ਟਾਈਮ ਨਹੀਂ ਤੇ ਕੁਛ ਅਸੀਂ ਸੁਣ ਕੇ ਅਣਸੁਣਿਆ ਵੀ ਕਰਦੇ ਆ।
ਆ ਬਿਲਕੁਲ ਬਿਲਕੁਲ ਜੀ, ਇਹੀ ਗੱਲ ਆ।
ਜਦੋਂ ਕਿਸੇ ਸਿਆਣਿਆ ਬੰਦਾ ਤੁਹਾਨੂੰ ਕੋਈ ਗੱਲ ਕਹਿ ਰਿਹਾ ਨਾ, ਉਹਨੂੰ ਤੁਸੀਂ ਅਣਸੁਣੀ ਕਰ ਦੋ ਤੇ ਉਹਦੀ ਇਹ ਤੋਹੀਨ ਹੁੰਦੀ ਹੈ ਬੰਦੇ ਦੀ, ਵੀ ਉਸ ਬੰਦੇ ਨੇ।
ਹਾਂਜੀ ਹਾਂਜੀ, ਬਿਲਕੁਲ
ਤੇ ਅਸੀਂ ਗੁਰੂ ਸਾਹਿਬ ਜਿਹਦੇ ਮੂਹਰੇ ਅਸੀਂ ਲੀਕਾਂ ਕੱਢਦੇ ਨੱਕ ਨਾਲ, ਜਿਹਦੇ ਮੂਹਰੇ ਸਿਰ ਝੁਕਾਉਂਦੇ ਆ, ਉਹਦੀ ਗੱਲ ਸੁਣ ਕੇ ਜਦੋਂ ਅਸੀਂ ਅਣਸੁਣੀ ਕਰਦੇ, ਕੀ ਉਹ ਤੋਹੀਨ ਨਹੀਂ?
ਬਿਲਕੁਲ ਬਿਲਕੁਲ।
ਜਾਣੀ ਜੇ ਤੁਸੀਂ ਮੰਨ ਕੇ ਜਪਜੀ ਸਾਹਿਬ ਤੇ ਹੀ ਆ ਜਾਓ, ਜੇ ਜਪਜੀ ਸਾਹਿਬ ਦੀ ਜੇ ਪਹਿਲੀ ਪੌੜੀ ਅਸੀਂ ਅਰਥਾਂ ਸਮੇਤ ਵਿਚਾਰ ਲਈਏ ਕਿਤੇ, ਤੇ ਮੈਨੂੰ ਲੱਗਦਾ ਉੱਥੇ ਸਾਨੂੰ ਡੇਰਿਆਂ ਤੇ ਜਾਣ ਦੀ ਲੋੜ ਹੀ ਨਹੀਂ ਰਹਿ ਜਾਂਦੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜਦੋਂ ਮਹਾਰਾਜ ਕਹਿੰਦੇ ਆ ਵੀ ਸਿਰਫ ਰਜਾ ਦੇ ਵਿੱਚ ਹੀ ਆਉਣਾ ਇੱਕ ਹੱਲ ਆ ਤੁਹਾਡੇ ਵਾਸਤੇ।
ਜਿਹੜੇ ਡੇਰੇ ਨਾ ਪੰਜਾਬ ਦੇ ਵਿੱਚ ਪ੍ਰਮੋਟ ਹੋਏ ਆ, ਉਹ ਸਾਰੇ ਅਸੀਂ ਸਿੱਖਾਂ ਨੇ ਪ੍ਰਮੋਟ ਕੀਤੇ ਆ।
ਜੀ ਜੀ
ਜਿੰਨੇ ਵੀ ਡੇਰੇ ਮਤਲਬ ਲੋਕਾਂ ਨੂੰ ਠਗੀ ਠਗਾਈ ਦਾ ਸਾਰਾ ਜਿਹੜਾ ਸਿਸਟਮ ਚੱਲ ਰਿਹਾ, ਉਹ ਅਸੀਂ ਸਿੱਖ ਕੌਮ ਨੇ ਅਸੀਂ ਉਹ ਡੇਰਿਆਂ ਨੂੰ ਜਾ ਜਾ ਕੇ ਡੇਰਿਆਂ ਦੇ ਉੱਤੇ ਸਭ ਤੋਂ ਬਹੁਤ ਗਿਣਤਾ ਬਹੁਤ ਤਾਤ ਜਿਹੜੇ ਡੇਰੇ ਆ, ਜਿਹੜੇ ਜਿੱਦਾਂ ਲਾ ਲਓ ਬਈ ਆ ਕਬਰਾਂ ਵਾਲੇ ਡੇਰੇ, ਜਿੱਥੇ ਜਿੱਥੇ ਸਾਰੇ ਡੇਰਿਆਂ 'ਚ ਕਬਰਾਂ, ਇੱਕ ਇੱਕ ਮਰ ਜਾਂਦਾ ਮਹੰਤ, ਦੂਜਾ ਉਹਦਾ ਜਗ੍ਹਾ ਆ ਜਾਂਦਾ ਉਹਦੀ ਕਬਰ ਬਣਾਉਣ ਦੇ ਉੱਤੇ।
ਜੀ ਜੀ ਹਾਂਜੀ ਜੀ ਹਾਂਜੀ ਹਾਂਜੀ ਹਾਂਜੀ
ਉਹ ਡੇਰਿਆਂ ਨੂੰ ਪ੍ਰਮੋਟ ਕਰਨ ਦੇ ਵਿੱਚ ਸਭ ਤੋਂ ਵੱਧ ਸਾਡੀ ਸਿੱਖ ਕੌਮ ਦਾ ਹਿੱਸਾ।
ਹਾਂਜੀ
ਅਸੀਂ ਨਾ ਡੇਰਿਆਂ ਵਿੱਚ ਜਾਈਏ ਤੇ ਉਹ ਡੇਰੇ ਪ੍ਰਮੋਟ ਨਾ ਹੋਣ।
ਹਾਂਜੀ
ਅੱਜ ਸਾਡੇ ਵੱਡੇ ਵੱਡੇ ਲੀਡਰ ਉਹਨਾਂ ਡੇਰਿਆਂ ਦੇ ਵਿੱਚ ਜਾ ਕੇ ਅਗਲੇ ਥੱਲੇ ਪੈਰਾਂ 'ਚ ਬਿਠਾਲਦੇ, ਅਗਲੇ ਜੁੱਤੀ ਦੀ ਨੋਕ ਤੇ ਨਹੀਂ ਜਾਣਦੇ ਉਹਨਾਂ ਨੂੰ, ਤੇ ਉੱਥੇ ਜਾ ਕੇ ਬਿਠਾਲ ਕੇ ਤੇ ਉਹ ਲੋਕ ਉੱਥੇ ਕੰਮ ਕਰਦੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ
ਸੋ ਇਸ ਕਰਕੇ ਡੇਰੇ ਜਿਹੜੇ ਆ, ਡੇਰਾਵਾਦ ਪੰਜਾਬ ਦੇ ਵਿੱਚ ਜਿਹੜਾ ਫੈਲਿਆ, ਉਹਦੇ ਵਿੱਚ ਸਿੱਖ ਕੌਮ ਦਾ ਬਹੁਤ ਵੱਡਾ ਹੱਥ ਆ ਜਿਹੜਾ ਅਸੀਂ ਡੇਰਿਆਂ ਨੂੰ ਫੈਲਾਉਣ ਦੇ ਵਿੱਚ।
ਜੀ ਜੀ
ਦੂਜਾ ਜਿਹੜੇ ਲੋਕ ਸਾਨੂੰ ਲੁੱਟਦੇ ਆ, ਇੱਕ ਪਿੱਛੇ ਜਿਹਾ ਇੱਕ ਬਾਬੇ ਜੀ ਦੀ ਇੱਕ ਹੋਰ ਨਵਾਂ ਬਾਬਾ ਆਇਆ ਮਾਰਕੀਟ 'ਚ, ਉਹ ਦੇਖੋ ਤੁਸੀਂ, ਲੋਕਾਂ ਨੇ ਉਹਨੂੰ ਕੁਰਸੀ ਤੇ ਬਿਠਾਲ ਕੇ ਉੱਤੇ ਨੂੰ ਚੁੱਕਿਆ ਆ ਤੇ ਉਹ ਪੱਖਾ ਹੱਥ ਦੇ ਨਾਲ ਰੋਕਣ ਡਿਆ।
ਜੀ ਜੀ ਹਾਂਜੀ
ਉਹ ਪੱਖਾ ਰੋਕ ਕੇ ਉਹ ਪੱਖੇ ਦੇ ਉੱਤੇ ਜਿਹੜੀ ਧੂੜ ਪਈ ਆ, ਉਹ ਧੂੜ ਲੋਕਾਂ ਦੇ ਮੱਥੇ ਦੇ ਉੱਤੇ ਲਾਈ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਪਰ ਦੱਸੋ ਤੁਸੀਂ ਉਹਦੇ ਨਾਲ ਤੁਹਾਡਾ ਕੀ ਸੁਵਾਰੂਗਾ ਉਹਦੇ ਨਾਲ?
ਇਹ ਜਿਹੜੀ ਅੱਜ ਦਾ ਤੁਸੀਂ ਗੱਲ ਕੀਤੀ, ਇਹ ਕੁਛ ਨਾ ਜਿਹੜੇ ਬੱਚੇ ਜਿੱਦਾਂ ਹੁਣ ਇਹਨਾਂ ਮੁਲਕਾਂ ਵਿੱਚ ਵੀ ਹੁੰਦੇ, ਥੋੜੇ ਮੰਦਬੁੱਧੀ ਬੱਚੇ ਹੁੰਦੇ ਆ ਉਹ, ਉਹਨਾਂ ਬੱਚਿਆਂ ਨੂੰ ਇੱਕ ਐਕਸਟਰਾ ਕੇਅਰ ਦੀ ਜ਼ਰੂਰਤ ਹੁੰਦੀ ਆ।
ਹਾਂਜੀ, ਆਹ ਬਿਲਕੁਲ,
ਇੱਥੇ ਸਪੈਸ਼ਲ ਅਗਰ ਜੇ ਉਹ ਬੱਚੇ ਥੋੜਾ ਬਹੁਤਾ ਪੜ੍ਹਨ ਸਿੱਖ ਸਕਦੇ, ਜਿੰਨਾ ਕੁ ਵੀ ਉਹ ਕਰ ਸਕਦੇ ਆ, ਇਹ ਉਹਨਾਂ ਨੂੰ ਸਪੈਸ਼ਲ ਉਹਨਾਂ ਲਈ ਐਕਸਟਰਾ ਕੇਅਰ ਲਾਉਂਦੇ ਆ, ਉਹਨਾਂ ਦੀ ਡਿਊਟੀ ਲਾਉਂਦੇ ਆ, ਉਹਨਾਂ ਨੂੰ ਸਪੈਸ਼ਲ ਸਕੂਲ ਬਣੇ, ਯਾਨੀ ਜਿੱਥੇ ਕੁ ਤੱਕ ਉਹ ਪਹੁੰਚ ਸਕਦੇ ਆ ਉਹ ਟਰਾਈ ਕਰਦੇ ਆ।
ਹਾਂਜੀ ਹਾਂਜੀ
ਹੋ ਨਾ ਜੇ ਹੋਰ ਨਾ ਵੀ ਹੋ ਸਕੇ, ਕਮ ਸੇ ਕਮ ਉਹ ਆਪਣਾ ਆਪ ਜਿਵੇਂ ਇਹ ਸਟੋਰਾਂ ਦੇ ਵਿੱਚੋਂ ਆਪਣੇ ਲਈ ਖਾਣ ਪੀਣ ਲਈ ਸਮਾਨ ਲੈ ਕੇ ਆਉਣਾ ਜਾਂ ਇਹਨਾਂ ਚੀਜ਼ਾਂ ਬਾਰੇ ਕਮ ਸੇ ਕਮ ਉਹ ਕੋਸ਼ਿਸ਼ ਕਰਦੇ, ਯਾਨੀ ਉਹਨਾਂ ਦੀ ਸਮਝ ਦੇ ਮੁਤਾਬਕ ਕਿੰਨੀ ਕੁ ਉਹਨਾਂ ਨੂੰ ਸਿੱਖਿਆ ਦਿੱਤੀ ਜਾ ਸਕਦੀ ਆ।
ਹਾਂਜੀ, ਦਿੱਤੀ ਜਾ ਸਕਦੀ, ਬਿਲਕੁਲ।
ਸੋ ਆਪਣੇ ਵੱਲੋਂ ਇਹ ਪੂਰੀ ਟਰਾਈ ਕਰਦੇ। ਤੇ ਸਾਡੇ ਇਹ ਵੀ ਚੀਜ਼ ਨੋਟਿਸ ਵਿੱਚ ਆਈ ਹਮੇਸ਼ਾ, ਜਿਹੜੇ ਨਿਆਣੇ ਇਹ ਆ ਤੇ ਮਾਪੇ ਵੀ ਅਸੀਂ ਉੱਦਾਂ ਬਹੁਤ ਆ, ਅਸੀਂ ਸਰਬਣ ਪੁੱਤ ਹੀ ਭਾਲਦੇ ਆ ਸਾਰੇ ਮਾਪੇ ਵੀ ਜਿਹੜੇ ਆ, ਪਰ ਸਾਡੇ ਮਾਪੇ ਵੀ ਜਿਹੜੇ ਕਿਸੇ ਦੇ ਬੱਚਾ ਇਦਾਂ ਥੋੜਾ ਹੁੰਦਾ ਤੇ ਉਹਨੂੰ ਕੋਸ਼ਿਸ਼ ਕਰਦੇ ਆ ਭਈ ਬਾਹਲਾ ਨਹੀਂ ਧਿਆਨ ਉਹਦੇ ਵੱਲ ਦਿੱਤਾ ਜਾਂਦਾ, ਉਹ ਵਿਚਾਰਾ ਗਲੀਆਂ ਵਿੱਚ ਘੁੰਮਦਾ ਰਹਿੰਦਾ, ਗਲੀਆਂ 'ਚ ਘੁੰਮਦਾ ਫਿਰਦਾ, ਉਹ ਕਿਸੇ ਇਦਾਂ ਦੇ ਸ਼ਰਾਰਤੀ ਲੋਕਾਂ ਦੇ ਹੱਥ ਚੜ੍ਹਦਾ, ਉਹ ਲਿਜਾ ਕੇ ਜੇ ਕੋਈ ਪੁਰਾਣੇ, ਕਿਉਂਕਿ 47 ਤੋਂ ਪਹਿਲਾਂ ਜਦੋਂ ਅਸੀਂ ਸਾਰੇ ਇਕੱਠੇ ਸੀ, ਉਹਨਾਂ ਟਾਈਮਾਂ ਦੇ ਵਿੱਚ ਮੁਸਲਮਾਨ ਹਿੰਦੂ ਸਾਰੇ ਇਕੱਠੇ ਹੋਣ ਦੇ ਕਰਕੇ ਆਮ ਸਾਡੇ ਪਿੰਡਾਂ ਦੇ ਵਿੱਚ ਮੁਸਲਮਾਨਾਂ ਦੀਆਂ ਕੋਈ ਪੁਰਾਣੀਆਂ ਜਗ੍ਹਾ ਹੁੰਦੀਆਂ ਆ ਜਾਂ ਵਕਫ ਬੋਰਡ ਦੇ ਏਰੀਏ ਜਿਹੜੇ ਉਹਨਾਂ ਦੇ ਵਿੱਚ ਆਮ ਤੌਰ ਤੇ ਇਹਨਾਂ ਦੀਆਂ ਕਬਰਾਂ ਸੀਗੀਆਂ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਆਮ ਤੌਰ ਤੇ ਉੱਤੇ, ਹਾਂ ਬਿਲਕੁਲ ਬਿਲਕੁਲ,
ਉਹ ਇੱਕ ਕਬਰ ਲੱਭਦੇ ਆ, ਉਹਦੇ ਤੇ ਲਿਜਾ ਕੇ ਉਹਨੂੰ ਬਿਠਾਲ ਦਿੰਦੇ ਆ, ਉਹਦੇ ਤੇ ਇੱਕ ਸਪੀਕਰ ਲਾ ਲੈਂਦੇ ਆ, ਉਹਦੇ ਤੇ ਵਿੱਚ ਨਾਲ ਉਹਨੀ ਕਵਾਲੀਆਂ ਲਾ ਦੇਣੀਆਂ।
ਹਾਂਜੀ
ਉਹ ਜਿਹੜਾ ਵਿਚਾਰਾ ਸਿੱਧੜ ਆ ਜਾਂ ਜਿਹੜਾ ਵਿਚਾਰਾ ਮੰਦਬੁੱਧੀ ਬੱਚਾ ਆ, ਉਹਨੂੰ ਉੱਥੇ ਨੱਚਣ ਲਾ ਦਿੰਦੇ ਆ। ਉਹ ਹੌਲੀ ਹੌਲੀ ਦਿਨਾਂ ਦੇ ਵਿੱਚ ਦੇਖਦੇ ਆ, ਕੁਛ ਸਾਲਾਂ ਵਿੱਚ ਕਿਸ ਤਰ੍ਹਾਂ ਉਹ ਇੱਕ ਰੜੇ ਮੈਦਾਨ ਜਿਹੜੀ ਉਹ ਕੋਈ ਕਬਰ ਸੀਗੀ, ਉੱਥੇ ਕਿਸ ਤਰ੍ਹਾਂ ਬਰਾਂਡਾ ਬਣਦਾ ਤੇ ਬਰਾਂਡੇ ਤੋਂ ਬਾਅਦ ਕਿਸ ਤਰ੍ਹਾਂ ਉੱਥੇ ਬਿਲਡਿੰਗ ਬਣਦੀ, ਬਿਲਡਿੰਗ ਤੋਂ ਬਾਅਦ ਸਾਡਾ ਜਿਹੜਾ ਆਹ ਗਾਇਕ ਲਾਣਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਪਏ ਪੰਜਾਬ ਦੀ ਸੇਵਾ, ਪੰਜਾਬੀਅਤ ਦੀ ਸੇਵਾ ਕੀਤੀ, ਇਹਨਾਂ ਬੰਦਿਆਂ ਨੇ ਉੱਥੇ ਆਣ ਕੇ, ਕਿਉਂਕਿ ਬਾਬੇ ਨੂੰ ਦੇਖਣ ਘੱਟ ਆਏ ਹੁੰਦੇ ਲੋਕ, ਬਾਹਲੇ ਉਹਨਾਂ ਨੂੰ ਦੇਖਣ ਆਏ ਹੁੰਦੇ ਆ, ਉਹਨਾਂ ਨੇ ਲਿਆ ਕੇ ਬਾਬੇ ਪ੍ਰਮੋਟ ਕਰ ਕਰਕੇ ਹਾਲਾਤ ਇਹੋ ਜਿਹਾ ਬਣਾਤੇ ਪਈ ਸਾਰਾ ਲਾਣਾ ਸਾਡਾ ਇਨੀ ਬਾਬਿਆਂ ਦੇ ਡੇਰਿਆਂ ਤੇ ਤੋੜ ਦਿੱਤਾ।
ਹਾਂਜੀ, ਬਿਲਕੁਲ, ਹੂੰ, ਬਿਲਕੁਲ, ਗਾਉਣ ਵਾਲੇ ਨੂੰ ਆਉਂਦੇ ਦੇਖਣ। ਹਾਂਜੀ, ਬਿਲਕੁਲ ਬਿਲਕੁਲ
ਸੋ ਆਪਣੇ ਕੋਲ 2 ਮਿੰਟ ਬਚੇ ਆ ਤੇ ਇਹ 2 ਮਿੰਟਾਂ ਦੇ ਵਿੱਚ ਜੇ ਤੁਸੀਂ ਕੋਈ ਹੋਰ ਕਹਿਣਾ ਚਾਹੋ ਜਾਂ ਸਾਡੀ ਸੰਗਤ ਨੂੰ ਕੋਈ ਗੱਲ ਦੱਸਣਾ ਚਾਹੋ ਪਈ ਸਾਨੂੰ ਇਹ ਬਾਬਿਆਂ ਤੋਂ ਕਿਸ ਤਰ੍ਹਾਂ ਅਸੀਂ ਬਚਾਅ ਕਰ ਸਕਦੇ ਜਾਏ, ਇਹਨਾਂ ਬਾਬਿਆਂ ਬਾਰੇ ਕੁਝ ਦੱਸਣਾ ਚਾਹੋ।
ਬਿਲਕੁਲ ਜੀ। ਇਹ ਜਿਹੜੇ ਬਾਬਿਆਂ ਦੇ ਡੇਰਿਆਂ ਦੇ ਉੱਤੇ ਖਾਸ ਕਰਕੇ ਜਿਹੜੀਆਂ ਸਾਡੀਆਂ ਬੀਬੀਆਂ ਦਾ ਬਹੁਤ ਵੱਡਾ ਹੱਥ ਆ, ਤੇ ਸਾਡੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਸਾਡੇ ਸਾਰੇ ਜਿਹੜੇ ਪ੍ਰੋਗਰਾਮ ਸੁਣਦੇ ਆ, ਜਿਹੜੇ ਸਾਡਾ PBC channel ਜਿਹੜਾ ਦੇਖ ਰਹੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਕੋਈ ਵੀ ਬਾਬਾ ਜਿਹੜਾ ਹੈ ਨਾ, ਇਹ ਜਿਹੜੀ ਗੁਰੂ ਪਾਤਸ਼ਾਹ ਦੀ ਆਪਾਂ ਪੰਕਤੀ ਪੜ੍ਹਦੇ ਆ ਨਾ, ਇਹ ਰੋਜ਼ ਸੁਣਦੇ ਆ ਅਸੀਂ, ਮਾਨਵ ਕੀ ਟੇਕ ਬਿਰਥੀ ਸਭ ਜਾਣ।
ਜੀ
ਇਹਦਾ ਕੀ ਮਤਲਬ ਆ ਕਿ ਮਨੁੱਖ ਦੀ ਟੇਕ ਜਿਹੜੀ ਆ ਰੱਖਣੀ, ਉਹ ਸਾਰੀ ਬਿਰਥੀ ਜਾਣ, ਮਤਲਬ ਦੇਵਨ ਕੋ ਇੱਕ ਹੈ ਭਗਵਾਨ। ਮਹਾਰਾਜ ਨੇ ਕਿਹਾ ਬਈ ਬਹੁਤ ਵੱਡੀ ਗੱਲ ਕਹੀ ਮਹਾਰਾਜ ਨੇ, ਕਿਹਾ ਵੀ ਕਰਨ ਕਾਰਨ ਹਾਰ ਜਿਹੜਾ ਉਹ ਪਾਰਬ੍ਰਹਮ ਸੁਆਮੀ ਇਹ ਕਿਹਾ, ਉਹ ਸਾਰੇ ਮਤਲਬ ਸੁਆਮੀ ਇੱਕੋ ਹੀ ਆ ਕਰਨ ਕਰਾਵਣ ਵਾਲਾ।
ਜੀ ਹਾਂ ਸਵਾਮੀ ਇੱਕ
ਜਦੋਂ ਅਸੀਂ ਕੁਦਰਤ ਦੇ ਨਿਯਮਾਂ ਨੂੰ ਅਸੀਂ ਫਾਲੋ ਕਰਦੇ ਆ, ਕੁਦਰਤ ਦੇ ਨਿਯਮ ਅਸੀਂ ਦੇਖਦੇ ਆ, ਜਦੋਂ ਜਿਹੜਾ ਕੁਦਰਤ ਨੇ ਜੋ ਕਰਨਾ, ਜਾਂ ਕਿਸੇ ਬਾਬੇ ਨੂੰ ਕਹਿ ਕੇ ਦਿਖਾ ਲਓ ਵੀ ਧਰਤੀ ਦੇ ਉੱਤੋਂ ਜਿਹੜਾ ਸੂਰਜ ਚੜ੍ਹਦਾ ਜਿਹੜਾ ਉਹਨੂੰ ਰੋਕ ਕੇ ਦਿਖਾ ਦੇਵੇ।
ਹਾਂਜੀ
ਕੋਈ ਇੱਕ ਬਾਬਾ ਲੈ ਆਓ ਦੁਨੀਆ ਦਾ ਜਿਹੜਾ ਸਭ ਤੋਂ ਵੱਡਾ ਸੰਤ ਆ, ਉਹਨੂੰ ਕਹੋ ਵੀ ਸੂਰਜ ਨੂੰ ਇੱਕ ਵਾਰੀ ਬੰਦ ਚੜ੍ਹਨਾ ਜਿਹੜਾ ਤੂੰ ਰੋਕ ਦੇ।
ਜੀ
ਕੋਈ ਵੀ ਇਹੋ ਜਿਹਾ ਕਰਾਮਾਤ ਨਹੀਂ ਆ, ਨਾ ਹੀ ਇਹੋ ਜਿਹੀ ਕੋਈ ਗੱਲਾਂ ਬਾਤਾਂ ਹੁੰਦੀਆਂ। ਤੁਸੀਂ ਆਪਣੀ ਜ਼ਿੰਦਗੀ ਨੂੰ ਚੰਗੇ ਤਰ੍ਹਾਂ ਜੀਓ, ਚੰਗੀ ਤਰ੍ਹਾਂ ਆਪਣਾ ਸ਼ੋਸ਼ਣ ਨਾ ਕਰਵਾਓ। ਕਿੰਨੀ ਮੁਸ਼ਕਲ ਦੇ ਨਾਲ ਤੁਸੀਂ ਪੈਸਾ ਕਮਾਉਂਦੇ ਆ, ਕਿੰਨੀ ਹੱਡ ਭੰਨਵੀਂ ਅਸੀਂ ਇੱਥੇ ਮਿਹਨਤ ਕਰਦੇ ਆ, ਬਾਹਰਲੇ ਦੇਸ਼ਾਂ ਵਿੱਚ ਅਸੀਂ ਆਉਂਦੇ ਆ, ਸਾਡੇ ਬੱਚੇ ਸਾਡੇ ਨਿਆਣੇ ਸਾਰਾ ਦਿਨ ਰਾਤ ਉਹ ਨੱਠੇ ਭੱਜੇ ਫਿਰਦੇ ਆ, ਪਰਿਵਾਰ ਵੀ ਇੱਕ ਦੂਜੇ ਨੂੰ ਅਸੀਂ ਮਿਲਦਾ ਨਹੀਂ, ਪਰਿਵਾਰਾਂ ਦੀ ਵੀ ਸ਼ਿਫਟਾਂ ਦੇ ਵਿੱਚ ਅਸੀਂ ਦੇਖਦੇ ਹਾਂ ਇੱਕ ਦੂਜੇ ਨੂੰ, ਛੁੱਟੀ ਵਾਲੇ ਦਿਨ ਇੱਕ ਮਿਲਾਪ ਹੁੰਦਾ।
ਜੀ ਹਾਂਜੀ
ਤੇ ਉਹ ਤੁਸੀਂ ਕਮਾਇਆ ਹੋਇਆ ਧਨ 2 ਮਿੰਟ ਦੇ ਵਿੱਚ ਬਾਬਾ ਤੁਹਾਡੇ ਕੋਲ ਕੋਈ ਆਉਂਦਾ ਤੇ ਤੁਹਾਨੂੰ ਉਹ ਭਰਮਾ ਕੇ ਤੇ ਤੁਹਾਡੇ ਕੋਲੋਂ ਉਹ ਸਾਰਾ ਕੁਝ ਲੈ ਕੇ ਜਾਂਦਾ।
ਹਾਂ, ਅਸੀਂ ਸਾਰਾ ਉਹਦੇ ਪੈਰਾਂ 'ਚ ਰੱਖ ਦਈਦਾ। ਹਾਂਜੀ
ਆ ਪਿੱਛੇ ਜਿਹੇ ਇੱਕ ਗੱਲ ਚੱਲੀ ਸੀ socialmedia ਦੇ ਉੱਤੇ, ਇੱਕ ਬੀਬੀ ਨੇ ਵਿਚਾਰੀ ਨੇ ਉਹ ਪੈਸੇ ਦੇ ਦਿੱਤੇ ਉਹਨੂੰ, ਉਹ ਸਵਰਗਾਂ ਦੇ ਵਿੱਚ ਘਰ ਲੈਣਾ ਸੀ।
ਹਾਂਜੀ।
ਹੁਣ ਤੁਸੀਂ ਦੱਸੋ ਵੀ ਸਵਰਗ ਦੇ ਵਿੱਚ ਪਲਾਟ ਲੈਣ ਵਾਸਤੇ ਕਿਹੜੇ ਸਵਰਗ ਦੀ ਤੁਸੀਂ ਗੱਲ ਕਰਦੇ ਆ? ਤੇ ਬੀਬੀ ਨੇ ਕਦੇ ਕਿਤੇ ਨੇ ਕਿਹਾ ਨਹੀਂ ਬਈ ਤੁਸੀਂ ਸਵਰਗ ਮਤਲਬ ਇਹ ਪਲਾਟ ਜਿਹੜਾ ਆ ਵੀ ਮੈਨੂੰ ਪਹਿਲਾਂ ਦਿਖਾਲ ਤਾਂ ਦੇ ਜਿੱਥੇ ਪਲਾਟ ਲੈਣਾ, ਘੱਟੋ ਘੱਟ ਸਵਰਗ ਜਾ ਕੇ ਪਹਿਲਾਂ ਦੇ ਕੇ ਆਉਂਦੀ।
ਸੋ ਹਾਂਜੀ ਜੀ ਜੀ
ਪਰ ਨਹੀਂ, ਅਸੀਂ ਸ਼ਰਧਾ ਦੇ ਵਿੱਚ ਅੰਨੇ ਹੋਏ ਲੋਕ ਅੱਜ ਅਸੀਂ ਆਪਣਾ ਆਪ ਲੁਟਾਉਣ ਵਾਸਤੇ ਆਪਣਾ ਜਿਹੜਾ ਜਿਸਮਾਨੀ ਸਾਡਾ ਸ਼ੋਸ਼ਣ ਵੀ ਹੁੰਦਾ ਤੇ ਸਾਡੀਆਂ ਬੀਬੀਆਂ ਨਾਲ ਜਦੋਂ ਉਹ ਕੁਕਰਮ ਕਰਦੇ ਆ।
ਜੀ
ਆ ਪਿੱਛੇ ਜਿਹਾ ਹੁਣ ਇੱਥੇ ਇੱਕ ਸਾਧ ਆਇਆ ਤੇ ਉਹ ਉਹਦੇ ਚੇਲੇ ਚਪਟਿਆਂ ਨੇ ਵੀ ਆਹੀ ਕੁਛ ਕੀਤਾ, ਉਹਦਾ ਰੌਲਾ ਪਿਆ, ਉਹਨੂੰ ਭਜਾਤਾ।
ਜੀ ਜੀ।
ਮਤਲਬ ਕਹਿਣ ਦਾ ਭਾਵ ਹੈ ਵੀ ਇਹ ਇੱਕ ਨਹੀਂ ਹਜ਼ਾਰਾਂ ਹੀ ਆ। ਤੇ
ਸੋ ਕਹਿਣ ਤੋਂ ਭਾਵ ਜੀ ਗੱਲ ਇਦਾਂ ਵੀ ਇਹ ਜਿੱਦਾਂ ਵਿਸ਼ੇ ਤੇ ਗੱਲਬਾਤ ਹੋਣੀ ਚਾਹੀਦੀ ਆ।
ਬਿਲਕੁਲ ਜੀ, ਬਿਲਕੁਲ
ਸੋ ਸਾਡੇ ਕੋਲ ਹੁਣ ਸਮਾਂ ਸਮਾਪਤੀ ਵਾਲਿਆ, ਸਾਨੂੰ ਸਮੇਟਣਾ ਪੈਣਾ ਪ੍ਰੋਗਰਾਮ।
ਬਿਲਕੁਲ ਜੀ,
ਸੋ ਕੁੱਲ ਮਿਲਾ ਕੇ ਸਾਨੂੰ ਇਹ ਆ ਭਈ ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਤੇ ਪੜ੍ਹ ਕੇ ਸਮਝਣੀ ਚਾਹੀਦੀ ਤੇ ਸਮਝ ਕੇ ਉਹਦੇ ਦੱਸੇ ਮੁਤਾਬਕ ਚੱਲਣਾ ਚਾਹੀਦਾ। ਜੇ ਅਸੀਂ ਵਾਕਈ ਉਹਨੂੰ ਸਮਝ ਲਵਾਂਗੇ, ਸਮਝ ਕੇ ਉਹਦੇ ਮੁਤਾਬਕ ਚੱਲਾਂਗੇ, ਤਾਂ ਸਾਨੂੰ ਇਹਨਾਂ ਬਾਬਿਆਂ ਦੇ ਪੈਰਾਂ 'ਚ ਬੈਠਣ ਦੀ ਲੋੜ ਨਹੀਂ, ਆਪਣੀ ਜਿਹੜੀ ਮਿਹਨਤ ਦੀ ਕਮਾਈ ਇਹਨਾਂ ਦੇ ਪੈਰਾਂ 'ਚ ਰੱਖਣ ਦੀ ਲੋੜ ਨਹੀਂ ਪੈਣੀ।
ਬਿਲਕੁਲ।
ਤੇ ਅਸੀਂ ਕੋਸ਼ਿਸ਼ ਕਰੀਏ ਗੁਰਬਾਣੀ ਆਪ ਪੜ੍ਹੀਏ, ਪੜ੍ਹ ਕੇ ਉਹਨੂੰ ਸਮਝੀਏ, ਸਮਝ ਕੇ ਉਹਦੇ ਤੇ ਚੱਲਣ ਦੀ ਵੀ ਕੋਸ਼ਿਸ਼ ਕਰੀਏ। ਸੋ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਹਾਂ, ਤਾਂ ਦਿਓ ਇਜਾਜ਼ਤ ਤੇ ਅਗਲੇ ਹਫ਼ਤੇ ਮਿਲਾਂਗੇ ਫੇਰ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।